ਲੋਕੀ ਮਾਰਕੀਟ ਦੇ ਵਿੱਚ ਯੂ ਐਸ ਏ ਦੇ ਨਾਮ ਤੇ ਦੋ ਨੰਬਰ 'ਚ ਡੋਂਕੀ ਲਾ ਕੇ ਪੰਜਾਹ ਪੰਜਾਹ ਸੱਠ ਸੱਠ ਲੱਖ ਰੁਪਏ ਖਰਚ ਕੇ ਜਾ ਰਹੇ ਆ, ਤੁਹਾਨੂੰ ਪਤਾ ਇਸ ਚੀਜ਼ ਜਾ ਕਿੱਥੇ ਰਹੇ ਆ? U S A. U S A ਜਾਣ ਲਈ ਤੁਹਾਨੂੰ ਪੰਜਾਹ ਲੱਖ ਰੁਪਏ ਦੇ ਫੰਡ ਚਾਹੀਦੇ ਆ? ਨਹੀਂ, ਤੁਹਾਡੇ ਦਸ ਲੱਖ ਦੇ ਫੰਡ ਬਹੁਤ ਆ, ਤਾਂ ਵੀ ਤੁਸੀਂ ਵੀਜ਼ਾ ਲੈ ਸਕਦੇ ਹੋ।
ਯੂ ਐਸ ਏ ਦਾ ਤਾਂ ਕਹਿੰਦੇ ਡੇਟ ਨਹੀਂ ਮਿਲਦੀ, ਤੁਸੀਂ ਵੀਜ਼ੇ ਦੀ ਗੱਲ ਕਰ ਰਹੇ ਹੋ, ਬੜੀ ਚਰਚਾ ਹੈ।
ਨਹੀਂ ਭਾਜੀ, ਡੇਟ ਕਿਉਂ ਨਹੀਂ ਮਿਲਦੀ? ਮਿਲਦੀ ਹੈ ਭਾਜੀ, ਟਾਈਮ ਲੱਗਦਾ। ਹਾਂ, ਜੇ ਅੱਜ ਤੁਸੀਂ ਅਪਲਾਈ ਕਰ ਰਹੇ ਹੋ, ਤੁਸੀਂ ਦੋ ਤਿੰਨ ਮਹੀਨੇ ਪਹਿਲਾਂ ਪਲੈਨਿੰਗ ਕਰੋ, ਸੌ ਪਰਸੈਂਟ ਮੈਂ ਡੇਟ ਲੈ ਕੇ ਦਊਂਗਾ।
ਰਿਫਿਊਜ਼ਲਾਂ ਆਉਂਦੀਆਂ, ਇਕੱਲੇ ਏਜੰਟ ਜ਼ਿੰਮੇਦਾਰ ਹੈ ਜਾਂ ਲੋਕ ਵੀ ਬਰਾਬਰ ਦੇ ਜ਼ਿੰਮੇਦਾਰ?
ਭਾਜੀ ਬੜੇ ਏਜੰਟ ਤੇ ਇਦਾਂ ਦੇ ਹੈਗੇ, ਆਫਿਸ ਹੀ ਨਹੀਂ ਹੈਗੇ। ਬੜੇ ਏਜੰਟ ਤੇ ਇਦਾਂ ਦੇ ਹੈਗੇ, ਉਹਨਾਂ ਨੂੰ ਤੁਸੀਂ ਲੱਭ ਹੀ ਨਹੀਂ ਸਕਦੇ। ਭਾਜੀ ਬੜੇ ਤੇ ਏਜੰਟ ਇਦਾਂ ਦੇ ਆ, ਉਹ ਬੈਨ ਲਵਾ ਦਿੰਦੇ ਕਲਾਇੰਟ ਨੂੰ, ਦੱਸਦੇ ਹੀ ਨਹੀਂ ਹੈਗੇ ਵੀ ਤੇਰਾ ਬੈਨ ਲੱਗਾ ਹੋਇਆ।
ਬੈਨ ਵੀ ਟੁੱਟ ਜਾਂਦੇ ਆ ਭਾਜੀ।
ਬੈਨ ਭਾਜੀ ਟੁੱਟਣਾ ਬਹੁਤ ਲੰਬਾ ਪ੍ਰੋਸੈਸ ਹੈ, ਉੱਥੇ ਲਾਇਰ ਤੋੜ ਸਕਦਾ, ਇਹ ਨਹੀਂ ਵੀ ਨਹੀਂ ਟੁੱਟਦਾ।
ਹਾਂ, ਜੇ ਕੋਈ ਪੰਜ ਵਾਰ ਸੱਤ ਵਾਰ ਰਿਫਿਊਜ਼ ਹੋ ਗਿਆ ਕੈਨੇਡਾ ਦਾ
ਮੈਂ ਕਹਿੰਦਾ ਭਾਜੀ ਬੈਨ ਨਹੀਂ ਹੋਣਾ ਚਾਹੀਦਾ, ਭਾਵੇਂ ਵੀਹ ਵਾਰ ਰਿਫਿਊਜ਼ਡ ਆ, ਕੋਈ ਪ੍ਰੋਬਲਮ ਨਹੀਂ ਹੈਗੀ।
ਤਾਂ ਵੀ ਵੀਜ਼ਾ, ਕਿਸੇ ਵੀ ਉਮਰ ਦਾ ਬੰਦਾ ਹੋਵੇ।
ਭਾਜੀ ਕਿਸੇ ਵੀ ਉਮਰ ਕਲਾਇੰਟ ਏਜੰਟ ਕੋਲ ਜਾਂਦਾ ਵੀ ਮੈਨੂੰ ਇਸ ਕੰਟਰੀ ਭੇਜ ਦੇ, ਜਿੱਦਾਂ ਮਰਜ਼ੀ ਭੇਜ ਦੇ, ਕਦੀ ਦੁਬਈ ਗਏ ਨਹੀਂ ਹੈਗੇ, ਆਪਾਂ ਸਿੱਧੇ ਅਪਲਾਈ ਕਰ ਦੇਣਾ ਵੀ ਮੈਂ ਘੁੰਮਣ ਆ ਰਿਹਾ। ਏਜੰਟ ਇਦਾਂ ਦੇ ਬਹੁਤ ਫੇਕ ਡਾਕੂਮੈਂਟ ਬਣਾ ਦਿੰਦੇ ਆ, ਵੀਜ਼ਾ ਲੱਗਣ ਦੇ ਚਾਂਸ ਦਸ ਜਾਂ ਵੀਹ ਪਰਸੈਂਟ ਹੀ ਹੈ, ਬਟ ਉਹਦੀ ਪ੍ਰੋਫਾਈਲ ਖਰਾਬ ਹੋ ਜਾਂਦੀ ਹੈ, ਉਹ ਬੰਦਾ ਦੁਬਾਰਾ ਵੀ ਵੀਜ਼ਾ ਨਹੀਂ ਅਪਲਾਈ ਕਰ ਸਕਦਾ, ਨਹੀਂ ਲੈ ਸਕਦਾ। ਕਈ ਤੇ ਏਜੰਟ ਇਦਾਂ ਦੇ ਹੈਗੇ ਆ, ਮੈਂ ਤੇਰਾ ਕਰੋੜ ਡੇਢ ਕਰੋੜ ਵੀ ਬੈਲੈਂਸ ਸ਼ੋ ਕਰ ਦੂੰਗਾ, ਕਾਗਜ਼ਾਂ 'ਚ ਹੀ ਕਰਨਾ, ਵੀਜ਼ਾ ਤਾਂ ਵੀ ਰਿਫਿਊਜ਼ ਹੋ ਜਾਂਦਾ।
ਹਾਂ
ਬਟ ਏਜੰਟ ਕੀ ਕਰਦੇ, ਉਹ ਸੋਚਦੇ ਯਾਰ ਮੇਰੇ ਤੇ ਇੰਨੇ ਲੱਖ ਬਣ ਰਹੇ ਆ, ਮੈਂ ਤੇ ਲਗਾਉਣਾ ਹੀ ਹੈ।
ਹਾਂ, ਕੀ ਵਾਕਿਆ ਹੀ ਕਰੋੜਾਂ ਰੁਪਈਆ ਖਾਤੇ 'ਚ ਹੋਣਾ ਜ਼ਰੂਰੀ ਹੈ ਜੇ ਵਿਜ਼ਟਰ ਵੀਜ਼ਾ ਲੈਣਾ ਤਾਂ?
ਭਾਜੀ ਕਿਸੇ ਵੀ ਵੱਡੇ ਮੁਲਕ ਲਈ ਵੀਜ਼ਾ ਲੈਣ ਲਈ ਸਿੰਗਲ ਐਪਲੀਕੈਂਟ ਦਾ ਚਾਰ ਤੋਂ ਪੰਜ ਲੱਖ ਰੁਪਏ ਮੋਰ ਦੈਨ ਸਫੀਸ਼ੀਐਂਟ ਹੈ।
ਪੰਜ ਲੱਖ 'ਚ ਵੀ ਆ ਸਕਦਾ।
ਮੈਂ ਕਿਹਾ ਚਾਰ ਤੋਂ ਪੰਜ ਲੱਖ ਰੁਪਏ ਚ ਮੈਂ ਆਪ ਕਈਆਂ ਦੇ ਵੀਜ਼ੇ ਲਵਾਏ ਹੈਗੇ।
ਮੈਂ ਆਇਆ ਤੁਹਾਡੇ ਕੋਲੇ ਔਰ ਮੇਰਾ ਬਿਲਕੁਲ ਕਲੀਨ ਪਾਸਪੋਰਟ ਹੈ, ਮੈਂ ਕਿਤੇ ਟਰੈਵਲ ਨਹੀਂ, ਮੈਂ ਤੁਹਾਨੂੰ ਕਹਿਣਾ ਕਿ ਮੈਂ ਯੂਕੇ ਜਾਂ ਕੈਨੇਡਾ ਜਾਣਾ ਜਾਂ ਯੂ ਐਸ ਜਾਣਾ, ਫਿਰ ਤੁਸੀਂ ਕੀ ਗਾਈਡ ਕਰਦੇ ਹੋ ਕਿ ਪਹਿਲਾਂ ਕਿਹੜੀਆਂ ਕੰਟਰੀਆਂ ਜਾ ਕੇ ਆਓ?
ਉਸ ਤੋਂ ਬਾਅਦ ਵੀਅਤਨਾਮ ਚਲੇ ਜਾਵੇ, ਦੁਬਈ ਚਲੇ ਜਾਵੇ, ਇਹ ਕੋਈ ਵੀ ਚਾਰ ਪੰਜ ਕੰਟਰੀ ਬੰਦਾ ਟਰੈਵਲ ਕਰ ਰਿਹਾ ਹੋਵੇ, ਔਰ ਮੇਰੇ ਹਿਸਾਬ ਨਾਲ ਇਹ ਤੁਸੀਂ ਛੇ ਕੰਟਰੀ ਡੇਢ ਤੋਂ ਦੋ ਲੱਖ ਰੁਪਏ ਚ ਘੁੰਮ ਸਕਦੇ ਹੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ Simranjotsinghmakkar ਇੱਕ ਹੋਰ ਪੋਡਕਾਸਟ ਲੈ ਕੇ ਤੁਹਾਡੇ ਤੱਕ ਹਾਜ਼ਰ ਹਾਂ। ਗਰਮੀ ਦੀਆਂ ਛੁੱਟੀਆਂ ਚੱਲ ਰਹੀਆਂ, ਬਹੁਤ ਸਾਰੇ ਲੋਕ ਵਿਦੇਸ਼ ਘੁੰਮਣ ਜਾਣ ਦਾ ਮਨ ਬਣਾ ਰਹੇ ਹੈ। ਕੈਨੇਡਾ, ਯੂਕੇ, ਆਸਟ੍ਰੇਲੀਆ, ਹੁਣ ਪੰਜਾਬ ਮੇਰੇ ਖਿਆਲ ਜਿਹੋ ਜਿਹਾ ਮੋਗੇ ਗਏ, ਜਿਹੋ ਜਿਹੇ ਜਲੰਧਰ ਗਏ, ਉਹੋ ਜਿਹੇ ਵੈਨਕੂਵਰ, ਸਰੀ, ਉਹੋ ਜਿਹੇ ਲੰਡਨ ਜਾ ਆਉਣੇ ਆ ਹੁਣ। ਪਰ ਦਿੱਕਤ ਇਹ ਹੈ ਕਿ ਸਾਡੇ ਵੀਜ਼ੇ ਨਹੀਂ ਲੱਗਦੇ।
ਹਿੰਦੁਸਤਾਨ ਦੀ ਛਵੀ, ਸਾਡੇ ਮੁਲਕ ਦੀ ਛਵੀ ਦਿਨੋਂ ਦਿਨ ਪਿਛਲੇ ਦਿਨਾਂ 'ਚ ਚੰਗੀ ਹੋਈ ਹੈ, ਬਿਹਤਰ ਹੋਈ ਹੈ। ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦਾ ਕਿਹਾ ਜਾਂਦਾ ਹੈ ਗਲੋਬਲੀ ਕੱਦ ਵਧਿਆ, ਤੀਜੀ ਵਾਰ ਸਰਕਾਰ ਬਣੀ ਹੈ। ਫਿਰ ਵੀ ਇੱਕ ਤਾਂ ਸਾਡਾ ਪਾਸਪੋਰਟ ਵੀਕ ਹੋਣਾ, ਦੂਜਾ ਜਿਹੜੇ ਫਸਟ ਵਰਲਡ ਕੰਟਰੀਜ਼ ਨੇ U S A, Canada, U K, Australia, ਇਹ ਸਾਨੂੰ ਇੰਨਾ ਸੌਖਾ ਵਿਜ਼ਟਰ ਵੀਜ਼ਾ ਕਿਉਂ ਨਹੀਂ ਦਿੰਦੇ? ਕੀ ਕੋਈ ਰੇਸਿਜ਼ਮ ਹੈ ਜਾਂ ਫਿਰ ਸਾਡੇ 'ਚ ਕੋਈ ਕਮੀ ਹੈ? ਅੱਜ ਗੱਲਬਾਤ ਡਿਸਕਸ਼ਨ ਇਸ ਬਾਰੇ ਕਰਾਂਗੇ ਕਿ ਕਿਵੇਂ ਫਸਟ ਵਰਲਡ ਕੰਟਰੀਜ਼ ਦੇ ਵਿੱਚ ਟਰੈਵਲ ਕੀਤਾ ਜਾਵੇ। ਸਾਡੇ ਨਾਲ B T S ਤੋਂ ਹਰਪ੍ਰੀਤ ਸਿੰਘ ਜੀ ਨੇ। ਬਹੁਤ ਸਵਾਗਤ ਹੈ ਭਾਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਮੈਨੂੰ ਦੁਬਾਰਾ ਤੋਂ ਬੁਲਾਉਣ ਲਈ।
ਅਸੀਂ ਅੱਜ ਡਿਸਕਸ ਕੀਤਾ ਕਿ ਇਸ ਗੱਲ ਦੇ ਉੱਤੇ ਇੱਕ ਪੋਡਕਾਸਟ ਕੀਤਾ ਜਾਵੇ, ਤਾਂ ਤੁਹਾਡਾ ਸਾਡੇ ਜ਼ਿਹਨ 'ਚ ਆਇਆ ਕਿ ਤੁਹਾਨੂੰ ਇਨਵਾਈਟ ਕਰੀਏ। ਫਸਟ ਵਰਲਡ ਕੰਟਰੀਜ਼ ਦੇ ਜਿਹੜੇ ਵੀਜ਼ੇ ਹੈ ਭਾਜੀ, ਖਾਸ ਤੌਰ ਤੇ ਪੰਜਾਬੀਆਂ ਦੇ, U K, Canada, America, Australia, European countries, ਉਹ ਕਿਉਂ ਨਹੀਂ ਲੱਗਦੇ ਭਾਜੀ? ਸਾਡੇ ਵੀਜ਼ੇ ਇੰਨੇ ਔਖੇ ਕਿਉਂ ਹੈ?
ਭਾਜੀ, ਇਹਦੇ 'ਚ ਨਾ ਸਭ ਤੋਂ ਪਹਿਲੀ ਗੱਲ ਦੋਸ਼ ਕੁਝ ਆਪਣੇ ਲੋਕਾਂ ਦਾ ਵੀ ਹੈਗਾ।
ਹੂੰ
ਪਹਿਲੀ ਗੱਲ ਤੇ ਮੈਂ ਇਹ ਕਹਿੰਦਾ, ਆਪਾਂ ਕਦੀ ਛੋਟੇ ਕੰਟਰੀ ਘੁੰਮੇ ਨਹੀਂ ਹੁੰਦੇ, ਆਪਾਂ ਸਿੱਧੇ ਕੈਨੇਡਾ, ਅਮਰੀਕਾ ਅਪਲਾਈ ਕਰ ਦਿੰਦੇ ਹਾਂ।
ਹੂੰ
ਆਪਾਂ ਕਦੀ ਸਿੰਗਾਪੁਰ ਗਏ ਨਹੀਂ, ਆਪਾਂ ਮਲੇਸ਼ੀਆ ਗਏ ਨਹੀਂ, ਟਰੈਵਲ ਹਿਸਟਰੀ ਆਪਣੀ ਹੈ ਨਹੀਂ, ਆਪਣਾ ਉੱਥੇ ਪਰਪਸ ਆਫ ਵਿਜ਼ਿਟ ਸਹੀ ਤਰੀਕੇ ਬਣਦਾ ਹੀ ਨਹੀਂ, ਇੱਕ ਇੰਟੈਂਸ਼ਨ ਨਹੀਂ ਨਜ਼ਰ ਆਉਂਦੀ ਮੈਂ ਜੈਨੂਅਨ ਵਿਜ਼ਟਰ ਹੈਗਾ। ਭਾਜੀ, ਵਿਜ਼ਟਰ ਵੀਜ਼ਾ ਤਾਂ ਉਹਨੂੰ ਮਿਲੇਗਾ ਨਾ ਜਿਹਦੀ ਜੈਨੂਅਨ ਇੰਟੈਂਸ਼ਨ ਹੈਗੀ ਹੈ ਵੀ ਮੈਂ ਵਾਕਈ ਘੁੰਮਣ ਚੱਲਾਂ ਤੇ ਵਾਪਸ ਆਊਂਗਾ।
ਠੀਕ ਹੈ। ਹੂੰ
ਤੇ ਆਪਣੇ ਲੋਕ ਕੀ ਹੈ, ਆਪਾਂ ਗਏ ਕਦੀ ਹੈ ਨਹੀਂ ਗਏ, ਕਦੀ ਦੁਬਈ ਗਏ ਨਹੀਂ ਹੈਗੇ, ਤੇ ਆਪਾਂ ਸਿੱਧੇ ਅਪਲਾਈ ਕਰ ਦੇਣਾ ਵੀ ਮੈਂ ਘੁੰਮਣ ਆ ਰਿਹਾ। ਪਹਿਲਾਂ ਐਟ ਲੀਸਟ ਤੁਸੀਂ ਆਪਣੇ ਜਿਹੜੇ ਨੇੜੇ ਤੇੜੇ ਏਸ਼ੀਆ 'ਚ ਮੁਲਕ ਹੈਗੇ ਆ, ਉਹ ਤੇ ਘੁੰਮ ਲਓ।
ਹੂੰ
ਦੂਸਰਾ ਮੇਨ ਵੱਡਾ ਪੁਆਇੰਟ ਭਾਜੀ, ਡਾਕੂਮੈਂਟੇਸ਼ਨ। ਕਲਾਇੰਟ ਏਜੰਟ ਕੋਲ ਜਾਂਦਾ ਵੀ ਮੈਨੂੰ ਇਸ ਕੰਟਰੀ ਭੇਜ ਦੇ, ਜਿੱਦਾਂ ਮਰਜ਼ੀ ਭੇਜ ਦੇ, ਤੇ ਮੈਂ ਪਹੁੰਚਣਾ ਉੱਥੇ ਕਿਸੇ ਵੀ ਤਰੀਕੇ, ਕਿਉਂਕਿ ਉਹਦੀ ਇੰਟੈਂਸ਼ਨ ਘੁੰਮਣ ਦੀ ਹੈ ਨਹੀਂ।
ਠੀਕ ਹੈ।
ਹੁਣ ਇੱਥੇ ਆਪਣੀ ਜਨਤਾ ਦੀ ਵੀ ਗਲਤੀ ਹੈ ਬਹੁਤ ਵੱਡੀ। ਏਜੰਟ ਇੱਦਾਂ ਦੇ ਬਹੁਤ ਫੇਕ ਡਾਕੂਮੈਂਟ ਬਣਾ ਦਿੰਦੇ ਆ ਜਿਹੜੇ ਕਿ ਜਿਹਦੇ 'ਚ ਕੀ ਵੀਜ਼ਾ ਲੱਗਣ ਦੇ ਚਾਂਸ ਦਸ ਜਾਂ ਵੀਹ ਪਰਸੈਂਟ ਹੀ ਹੈ, ਬਟ ਉਹਦੀ ਪ੍ਰੋਫਾਈਲ ਖਰਾਬ ਹੋ ਜਾਂਦੀ ਹੈ, ਉਹ ਬੰਦਾ ਦੁਬਾਰਾ ਵੀ ਵੀਜ਼ਾ ਨਹੀਂ ਅਪਲਾਈ ਕਰ ਸਕਦਾ, ਨਹੀਂ ਲੈ ਸਕਦਾ, ਕਿਉਂਕਿ ਉਹਨੂੰ ਪਤਾ ਹੀ ਨਹੀਂ ਹੁੰਦਾ ਮੇਰੇ ਕਿਹੜੇ ਡਾਕੂਮੈਂਟ ਲੱਗੇ ਹੈ।
ਹੂੰ
ਚਲਦੇ ਫਿਰਦੇ ਏਜੰਟ ਉਹ ਕਲਾਇੰਟ ਨੂੰ ਡਾਕੂਮੈਂਟ ਦਿੰਦੇ ਨਹੀਂ ਹੈਗੇ। ਭਾਜੀ, ਜਦੋਂ ਆਪਾਂ ਜ਼ਰੂਰਤ ਤੋਂ ਜ਼ਿਆਦਾ ਕਾਹਲੀ ਕਰਾਂਗੇ, ਜਦੋਂ ਆਪਾਂ ਗਲਤ ਰਸਤਿਆਂ ਤੇ ਤੁਰਾਂਗੇ, ਜਦੋਂ ਆਪਾਂ ਆਪਣੀ ਇੰਟੈਂਸ਼ਨ ਐਮਬੈਸੀ ਅੱਗੇ ਨਹੀਂ ਕਲੀਅਰ ਕਰਾਂਗੇ, ਕਿੱਦਾਂ ਵੀਜ਼ਾ ਮਿਲੇਗਾ?
ਠੀਕ ਹੈ ਜੀ, ਤਾਂ ਤੁਸੀਂ ਕਹਿ ਰਹੇ ਹੋ ਪਹਿਲੀ ਗੱਲ ਤਾਂ ਇਹ ਹੈ ਕਿ ਟਰੈਵਲ ਹਿਸਟਰੀ ਹੋਵੇ।
ਭਾਜੀ, ਬਿਲਕੁਲ ਟਰੈਵਲ ਹਿਸਟਰੀ ਹੋਵੇ। ਪਹਿਲੀ ਗੱਲ ਭਾਜੀ ਤੁਹਾਡੀ ਟਰੈਵਲ ਹਿਸਟਰੀ ਜੈਨੂਅਨ ਹੋਵੇ, ਦੂਸਰੀ ਗੱਲ ਤੁਹਾਡੇ ਡਾਕੂਮੈਂਟ ਜੈਨੂਅਨ ਹੋਣ। ਤੁਸੀਂ ਜੇ ਫੇਕ ਡਾਕੂਮੈਂਟ ਤੇ ਅਪਲਾਈ ਕਰੋਗੇ ਨਾ, ਕਈ ਤੇ ਏਜੰਟ ਇੱਦਾਂ ਦੇ ਹੈਗੇ ਆ, ਮੈਂ ਤੇਰਾ ਕਰੋੜ ਡੇਢ ਕਰੋੜ ਵੀ ਬੈਲੈਂਸ ਸ਼ੋਅ ਕਰ ਦੂੰਗਾ, ਕਾਗਜ਼ਾਂ 'ਚ ਹੀ ਕਰਨਾ, ਵੀਜ਼ਾ ਤਾਂ ਵੀ ਰਿਫਿਊਜ਼ ਹੋ ਜਾਂਦਾ।
ਹਾਂ ਹੂੰ
ਭਾਜੀ, ਅੱਜ ਦੀ ਡੇਟ 'ਚ ਅੰਬੈਸੀਆਂ ਕੋਲ ਨਾ ਏ ਆਈ ਸਿਸਟਮ ਹੈ ਸਾਰਾ, ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਹਰ ਇੱਕ ਚੀਜ਼ ਟਰੈਕ ਹੋ ਜਾਂਦੀ ਹੈ, ਜਿਹੜੀ ਕਿ ਕਾਫੀ ਟਾਈਮ ਪਹਿਲਾਂ ਨਹੀਂ ਹੁੰਦੀ ਸੀ।
ਜੀ ਜੀ ਜੀ
ਹੁਣ ਏ ਆਈ ਬਹੁਤ ਹਾਵੀ ਹੈ।
ਹੁਣ ਉਸ ਚੀਜ਼ ਦੇ ਵਿੱਚ ਫੇਕ ਡਾਕੂਮੈਂਟੇਸ਼ਨ ਦੇ ਉੱਤੇ ਵੀਜ਼ਾ ਲੈਣਾ ਬਹੁਤ ਔਖਾ, ਨਾ ਦੇ ਬਰਾਬਰ ਆ, ਦਸ ਚੋਂ ਇੱਕ ਜਾਂ ਦੋ। ਬਟ ਏਜੰਟ ਕੀ ਕਰਦੇ, ਉਹ ਸੋਚਦੇ ਯਾਰ ਮੇਰੇ ਤੇ ਇੰਨੇ ਲੱਖ ਬਣ ਰਹੇ ਆ, ਮੈਂ ਤੇ ਲਗਾਉਣਾ ਹੀ ਹੈ
ਹਾਂ, ਜਾਂ ਪ੍ਰੋਸੈਸਿੰਗ ਫੀਸ ਦੇ ਨਾਂ ਤੇ ਉਹ ਲੈ ਲੈਂਦੇ ਆ,
ਨਾ, ਜਾਂ ਆਪਣੀ ਪ੍ਰੋਸੈਸਿੰਗ ਫੀਸ ਲੈ ਲਈ ਜਾਂ ਤਾਂ ਪੈਸੇ ਕਮਾ ਲਏ। ਅੰਬੈਸੀ ਕਲਾਇੰਟ ਕੋਲੋਂ ਭਰਾ ਲੈਂਦੇ ਆ, ਉਹਨਾਂ ਦਾ ਆਪਣਾ ਜਾਣ ਨੂੰ ਹੁੰਦਾ ਨਹੀਂ, ਜਿਹਦਾ ਲੱਗ ਕੇ ਆ ਗਿਆ ਤੇ ਮੈਂ ਤੇ ਲੱਖਾਂ ਰੁਪਏ ਲੈ ਲੂੰਗਾ, ਨਹੀਂ ਤੇ ਉਹਨੂੰ ਵੀ ਪਤਾ ਹੁੰਦਾ ਹੋਣਾ ਰਿਫਿਊਜ਼ ਹੀ ਹੈ। ਭਾਜੀ ਕਲਾਇੰਟ ਕਾਹਲੀ ਨਾ ਕਰੇ, ਕਲਾਇੰਟ ਜੈਨੂਅਨਲੀ ਪੰਜ ਜਾਂ ਸੱਤ ਕੰਟਰੀ ਘੁੰਮੇ।
ਹੂੰ
ਸਾਡਾ ਕੰਮ ਕੰਸਲਟੇਸ਼ਨ ਹੈ, ਸਾਡੇ ਕੋਲ ਸਿਰਫ ਕੰਸਲਟੇਸ਼ਨ ਲੈਣ ਆ ਜਾਵੇ, ਅਸੀਂ ਪ੍ਰੋਪਰ ਗਾਈਡ ਕਰਾਂਗੇ ਵੀ ਕੀ ਤੂੰ ਆਪਣੇ ਡਾਕੂਮੈਂਟੇਸ਼ਨ ਨੂੰ ਸਿਰਫ ਦੋ ਤਿੰਨ ਮਹੀਨਿਆਂ ਦੇ ਵਿੱਚ ਕਿੱਦਾਂ ਜੈਨੂਅਨ ਬਣਾ ਸਕਦਾ।
ਜਿਵੇਂ ਇੱਕ ਆਮ ਧਾਰਨਾ ਜਿਹੜੀ ਹੈ ਕਿ ਜਦੋਂ ਕਿਸੇ ਏਜੰਟ ਕੋਲੇ ਜਾਓ, ਕਹਿੰਦੇ ਆ ਕਿ ਤੁਹਾਡੇ ਨਾ ਫੰਡਸ ਨਹੀਂ ਇੰਨੇ ਜ਼ਿਆਦਾ ਹੈਗੇ ਤੇ ਤੁਹਾਡੇ ਫੰਡ ਸ਼ੋਅ ਕਰਨੇ ਪੈਣਗੇ ਕਿ ਕੈਨੇਡਾ ਵਰਗੇ ਮੁਲਕ 'ਚ ਜਾਂ ਯੂ ਐਸ ਏ ਜਾ ਰਹੇ ਹੋ ਤੇ ਤੁਸੀਂ ਉਹਨਾਂ ਨੂੰ ਕੀ ਸ਼ੋਅ ਕਰੋਗੇ ਕਿ ਸਾਡੇ ਕੋਲ ਇੰਨੇ ਪੈਸੇ ਹੀ ਨਹੀਂ ਪਏ ਖਾਤੇ 'ਚ। ਤਾਂ ਫਿਰ ਬੰਦਾ ਕਹਿੰਦਾ ਕਿ ਮੇਰੇ ਕੋਲ ਤਾਂ ਜੀ ਆਹੀ ਦਸ ਬਾਰਾਂ ਲੱਖ ਰੁਪਇਆ ਪਿਆ। ਫਿਰ ਉਹ ਕਹਿੰਦੇ ਆ ਕਿ ਫੰਡ ਸ਼ੋਅ ਕਰਾ ਦਿਆਂਗੇ ਅਸੀਂ, ਔਰ ਉਹਦਾ ਪੈਸਾ ਲੈਂਦੇ ਆ। ਕੀ ਵਾਕਿਆ ਹੀ ਕਰੋੜਾਂ ਰੁਪਈਆ ਖਾਤੇ 'ਚ ਹੋਣਾ ਜ਼ਰੂਰੀ ਹੈ ਜੇ ਵਿਜ਼ਟਰ ਵੀਜ਼ਾ ਲੈਣਾ ਤਾਂ?
ਭਾਜੀ ਕਿਸੇ ਵੀ ਵੱਡੇ ਮੁਲਕ ਲਈ ਵੀਜ਼ਾ ਲੈਣ ਲਈ ਸਿੰਗਲ ਐਪਲੀਕੈਂਟ ਦਾ ਚਾਰ ਤੋਂ ਪੰਜ ਲੱਖ ਰੁਪਏ ਮੋਰ ਦੈਨ ਸਫੀਸ਼ੀਐਂਟ ਹੈਗਾ।
ਪੰਜ ਲੱਖ 'ਚ ਵੀ ਆ ਸਕਦਾ।
ਮੈਂ ਕਿਹਾ ਚਾਰ ਤੋਂ ਪੰਜ ਲੱਖ ਰੁਪਏ 'ਚ ਮੈਂ ਆਪ ਕਈਆਂ ਦੇ ਵੀਜ਼ੇ ਲਵਾਏ ਹੈਗੇ ਆ। ਮੈਂ ਆਪਣੇ ਨਾਲ ਜੋ ਪ੍ਰੈਕਟੀਕਲ ਹੋਇਆ ਮੈਂ ਤੁਹਾਨੂੰ ਉਹਦੀ ਗੱਲ ਦੱਸਾਂ, ਕਿਉਂਕਿ ਭਾਜੀ ਅਗਲੇ ਇਹ ਦੇਖਦੇ ਇਹ ਵਾਕਈ ਇੰਟੈਂਸ਼ਨ ਜੇ ਇਹਦੀ ਟਰੈਵਲ ਕਰਨ ਦੀ ਹੈਗੀ ਹੈ, ਜੇ ਇਹ ਵਾਕਈ ਹੀ ਜੈਨੂਅਨ ਵਿਜ਼ਟਰ ਹੈਗਾ, ਜੇ ਇਹ ਆਲਰੇਡੀ ਟਰੈਵਲਡ ਹੈਗਾ, ਡਾਕੂਮੈਂਟੇਸ਼ਨ ਅੱਜ ਦੀ ਡੇਟ 'ਚ ਵੈਰੀਫਾਈ ਹੋ ਜਾਂਦੀ ਹੈ।
ਫਿਰ ਉਹ ਆਲਰੇਡੀ ਟਰੈਵਲ ਮੈਟਰ ਕਰਦਾ
ਭਾਜੀ ਉਹਦਾ ਪੰਜ ਭਾਜੀ ਇੱਕ ਸਿੰਗਲ ਬੰਦੇ ਦਾ ਪੰਜ ਲੱਖ ਤੋਂ ਉੱਪਰ ਕਿਹੜੇ ਕੰਟਰੀ ਜਾਣ ਦਾ ਖਰਚਾ ਤੁਸੀਂ ਮੈਨੂੰ ਦੱਸੋ? ਕਿਸੇ ਕੰਟਰੀ ਦੀ ਟਿਕਟ ਦੋ ਲੱਖ ਤੋਂ ਉੱਪਰ ਹੈਗੀ ਹੈ? ਤੁਸੀਂ ਵਰਲਡ 'ਚ ਕਿਤੇ ਵੀ ਜਾਣਾ।
ਨਹੀਂ? ਜੇ ਉਹ ਇਹ ਗੱਲ ਦੇਖਦੇ ਆ ਕੈਨੇਡਾ ਜਾਂ ਯੂਰੋਪੀਅਨ ਕੰਟਰੀਜ਼ ਕਿ ਇਹ ਪਹਿਲਾਂ ਟਰੈਵਲ ਕੀਤਾ ਤੇ ਉਹ ਇਸ ਗੱਲ ਨੂੰ ਕੰਸੀਡਰ ਕਰਦੇ ਆ ਵੀ ਇਹ ਕਿਹੜੇ ਕਿਹੜੇ ਮੁਲਕਾਂ 'ਚ ਗਿਆ ਪਹਿਲਾਂ।
ਭਾਜੀ ਬਿਲਕੁਲ ਦੇਖੋ ਭਾਜੀ, ਕੈਨੇਡਾ ਦੇ ਵਿੱਚ ਕੀ ਹੈ, ਆਪਣੇ ਪੰਜਾਬੀ ਭਾਈਚਾਰਾ ਗਿਆ ਬਹੁਤ ਹੋਇਆ। ਜਦੋਂ ਉਹ ਕਿਸੇ ਨੂੰ ਸਪਾਂਸਰ ਭੇਜ ਦਿੰਦਾ ਨਾ, ਉਸ ਤੋਂ ਬਾਅਦ ਟਰੈਵਲ ਹਿਸਟਰੀ ਦਾ ਉਹਦੇ ਵਿੱਚ ਕੋਈ ਲੰਬਾ ਚੌੜਾ ਰੋਲ ਨਹੀਂ ਰਹਿ ਜਾਂਦਾ, ਸਿਰਫ ਕੈਨੇਡਾ ਲਈ।
ਹੂੰ
ਬਾਕੀ ਕੰਟਰੀਆਂ ਲਈ ਜੇ ਤੁਸੀਂ ਵੀਜ਼ਾ ਲੈਣਾ ਤੇ ਦਸ ਚੋਂ ਇੱਕੀਆਂ ਦੋ ਵੀਜ਼ੇ ਤੁਸੀਂ ਲਵਾ ਸਕਦੇ ਹੋ without travel history. But genuinely ਜੇ ਆਪਾਂ ਅੱਛਾ ਸਕਸੈਸ ਰੇਟ ਕਰੀਏ, ਦਸ ਚੋਂ ਨੌ ਜਾਂ ਦਸ ਵੀਜ਼ੇ ਲੈਣੇ ਆ ਤੇ ਉਹ ਟਰੈਵਲਡ ਕਲਾਇੰਟਸ ਦੇ ਹੀ ਆਉਣਗੇ। ਬਾਕੀ ਰੈਸਟ ਆਫ ਦਾ ਵਰਲਡ ਜਿਹੜੇ ਮਰਜ਼ੀ ਕੰਟਰੀ ਦੀ ਗੱਲ ਕਰ ਲਓ ਤੁਸੀਂ।
ਤਾਂ ਉਹਦੇ 'ਚ ਜੇ ਕੋਈ ਬੰਦਾ, ਮੰਨ ਲਓ ਮੈਂ ਆਇਆ ਤੁਹਾਡੇ ਕੋਲੇ ਔਰ ਮੇਰਾ ਬਿਲਕੁਲ ਕਲੀਨ ਪਾਸਪੋਰਟ ਹੈ, ਮੈਂ ਕਿਤੇ ਟਰੈਵਲ ਨਹੀਂ, ਮੈਂ ਤੁਹਾਨੂੰ ਕਹਿਣਾ ਕਿ ਮੈਂ ਯੂਕੇ ਜਾਂ ਕੈਨੇਡਾ ਜਾਣਾ ਜਾਂ ਯੂ ਐਸ ਜਾਣਾ, ਫਿਰ ਤੁਸੀਂ ਕੀ ਗਾਈਡ ਕਰਦੇ ਹੋ ਕਿ ਪਹਿਲਾਂ ਕਿਹੜੀਆਂ ਕੰਟਰੀਆਂ ਜਾ ਕੇ ਆ?
ਭਾਜੀ ਮੈਂ ਕਹਿੰਦਾ ਕੋਈ ਬਹੁਤ ਵੱਡੇ ਮੁਲਕ ਤੇ ਆਪਾਂ ਵੀਜ਼ਾ ਲਵਾਉਣਾ ਹੀ ਨਹੀਂ ਹੈਗਾ। ਸਿੰਗਾਪੁਰ ਚਲੇ ਜਾਵੇ, ਮਲੇਸ਼ੀਆ ਚਲੇ ਜਾਵੇ, ਚਾਈਨਾ ਦਾ ਵੀਜ਼ਾ ਅੱਜ ਕੱਲ੍ਹ ਔਖਾ ਮਿਲਦਾ, ਆਪਾਂ ਤਾਂ ਵੀ ਲੈ ਦਿਆਂਗੇ। ਚਾਈਨਾ ਟਰੈਵਲ ਕਰ ਲਵੇ, ਚਾਈਨਾ ਦੇ ਵੀਜ਼ੇ ਦੀ ਅੱਜ ਦੀ ਡੇਟ 'ਚ ਵੈਲਿਊ ਬਹੁਤ ਹੈ। ਉਸ ਤੋਂ ਬਾਅਦ ਵੀਅਤਨਾਮ ਚਲੇ ਜਾਵੇ, ਦੁਬਈ ਚਲੇ ਜਾਵੇ, ਇਹ ਕੋਈ ਵੀ ਚਾਰ ਪੰਜ ਕੰਟਰੀ ਬੰਦਾ ਟਰੈਵਲ ਕਰ ਰਹਾ ਹੋਵੇ, ਔਰ ਮੇਰੇ ਹਿਸਾਬ ਨਾਲ ਇਹ ਤੁਸੀਂ ਛੇ ਕੰਟਰੀ ਡੇਢ ਤੋਂ ਦੋ ਲੱਖ ਰੁਪਏ 'ਚ ਘੁੰਮ ਸਕਦੇ ਹੋ, ਚਾਰ ਕੰਟਰੀ ਤੁਸੀਂ ਲੱਖ ਰੁਪਏ 'ਚ ਘੁੰਮ ਸਕਦੇ ਹੋ।
ਹੂੰ ਬਿਲਕੁਲ।
ਜੇ ਤੁਸੀਂ ਇੱਕ ਲੱਖ ਰੁਪਇਆ ਖਰਚ ਕੇ ਆਪਣਾ ਪਾਸਪੋਰਟ ਸਟਰੋਂਗ ਕਰ ਲਓ, ਉਸ ਤੋਂ ਬਾਅਦ ਚੋਂ ਕਿਸੇ ਜੈਨੂਅਨ ਕੰਸਲਟੈਂਟ ਕੋਲੋਂ, ਜੈਨੂਅਨ ਐਡਵਾਈਜ਼ਰ ਕੋਲੋਂ ਆਪਣੀ ਡਾਕੂਮੈਂਟੇਸ਼ਨ ਤੇ ਸਿਰਫ ਮਹੀਨਾ ਦੋ ਮਹੀਨੇ ਮਿਹਨਤ ਕਰੋ ਤੇ ਮੈਂ ਸੋਚਦਾ ਸੌ ਚੋਂ ਨੱਬੇ ਵੀਜ਼ੇ ਲਏ ਜਾ ਸਕਦੇ ਜਾਂ ਪਚਾਨਵੇਂ ਵੀਜ਼ੇ ਲਏ ਜਾ ਸਕਦੇ ਆ।
ਜੀ। ਤਾਂ ਤੁਸੀਂ ਕਹਿ ਰਹੇ ਹੋ ਕਿ ਪਹਿਲੀ ਸ਼ਰਤ ਹੈ ਕਿ ਟਰੈਵਲ ਹਿਸਟਰੀ, ਦੂਜੀ ਸ਼ਰਤ ਹੈ ਕਿ ਕੋਈ ਵੀ ਫੇਕ ਡਾਕੂਮੈਂਟ ਨਾ ਹੋਵੇ, ਜੈਨੂਇਨ ਡਾਕੂਮੈਂਟ।
ਫੇਕ ਡਾਕੂਮੈਂਟ ਨਾ ਹੋਵੇ, ਜੈਨੂਅਨ ਚਾਰ ਤੋਂ ਪੰਜ ਲੱਖ ਪਰ ਹੈਡ, ਜੇ ਸਪਾਊਸ ਕੇਸ ਹੈ ਅੱਠ ਤੋਂ ਦਸ ਲੱਖ ਦੇ ਫੰਡ 'ਚ ਵੀ ਆਰਾਮ ਨਾਲ ਵੀਜ਼ਾ ਲਿਆ ਜਾ ਸਕਦਾ।
ਕੀ ਐਮਬੈਸੀਆਂ ਇਹ ਵੀ ਦੇਖਦੀਆਂ ਵੀ ਤੁਹਾਡਾ ਵਾਪਸ ਆਉਣ ਦਾ ਰੀਜ਼ਨ ਕੀ ਹੈ? ਕਿਉਂਕਿ ਬੜੇ ਲੋਕਾਂ ਤੇ ਹੂੰ
ਭਾਜੀ ਬਿਲਕੁਲ ਵੇਖਦੀ ਹੈ, ਬਿਲਕੁਲ ਭਾਜੀ। ਇੱਕ ਵਿਜ਼ਟਰ ਦੀ ਇੰਟੈਂਸ਼ਨ ਕਲੀਅਰ ਹੋ ਜਾਂਦੀ ਜੇ ਉਹ ਆਲਰੇਡੀ ਜੈਨੂਅਨਲੀ ਉਹਦੇ ਕੋਲ ਡਾਕੂਮੈਂਟਸ ਹੈਗੇ, ਕੀ ਉਹ ਇੱਥੇ ਕੰਮ ਕਰਦਾ ਹੈ ਜਾਂ ਕੀ ਉਹਦੀ ਜੌਬ ਹੈ। ਜੇ ਉਹਦੇ ਜੈਨੂਅਨ ਐਵੀਡੈਂਸ ਹੈਗੇ ਆ, ਕਿਸੇ ਵੀ ਕੰਮ ਦਾ ਬੰਦਾ ਹੋਵੇ, ਚਾਹੇ ਉਹ ਆਪਣਾ ਬਿਜ਼ਨਸ ਹੈ, ਚਾਹੇ ਉਹ ਵਰਕ ਕਰ ਰਿਹਾ ਕਿਤੇ, ਚਾਹੇ ਐਗਰੀਕਲਚਰ ਹੈ, ਕੁਛ ਵੀ ਹੈ, ਜਦੋਂ ਉਹ ਦੇਖਦੇ ਆ ਵੀ ਇਹ ਵਾਕਈ ਜੈਨੂਅਨਲੀ ਇਹਨਾਂ ਕੰਟਰੀਆਂ 'ਚ ਘੁੰਮਣ ਗਿਆ, ਵਾਪਸ ਆ ਗਿਆ, ਇਹਦੀ ਜੈਨੂਅਨ ਇੰਟੈਂਸ਼ਨ ਐਜ਼ ਅ ਘੁੰਮਣ ਦੀ ਹੀ ਹੈ, ਤਾਂ ਉਹਦਾ ਵੀਜ਼ਾ ਕਿਉਂ ਨਹੀਂ ਲੱਗੇਗਾ?
ਠੀਕ ਹੈ, ਪੂਰੀ ਫੈਮਿਲੀ ਦਾ ਵੀ ਵੀਜ਼ਾ ਆ ਜਾਂਦਾ।
ਬਿਲਕੁਲ ਆ ਜਾਂਦਾ ਭਾਜੀ, ਕਿਉਂ ਨਹੀਂ ਆਉਂਦਾ ਭਾਜੀ? ਪੂਰੀ ਫੈਮਿਲੀ ਕਿੱਥੇ ਨਹੀਂ ਘੁੰਮਣ ਜਾ ਸਕਦੀ? ਮਜ਼ਾ ਆਉਂਦਾ ਹੀ ਸਾਰੀ ਫੈਮਿਲੀ ਨਾਲ ਘੁੰਮਣ ਜਾ ਕੇ, ਉਹਨਾਂ ਦੇ ਦਿਮਾਗ 'ਚ ਵੀ ਹੈਗਾ।
ਜਿਵੇਂ ਆ ਪਿਛਲੇ ਦਿਨਾਂ 'ਚ ਬਹੁਤ ਪ੍ਰਚਲਿਤ ਹੋਇਆ ਕਿ ਮਦਰ ਸਨ ਦਾ ਵੀਜ਼ਾ ਲੈ ਲਓ, ਜੇ ਫਾਦਰ ਦਾ ਨਾਲ ਪਾ ਦਿਓ ਤਾਂ ਆਉਂਦਾ ਨਹੀਂ ਹੈ।
ਭਾਜੀ। ਕੈਨੇਡਾ ਦੀ ਪ੍ਰੋਬਲਮ ਹੈ ਥੋੜ੍ਹੀ ਜਿਹੀ। ਕੈਨੇਡਾ 'ਚ ਆਪਾਂ ਸਾਰੇ ਫੈਮਿਲੀ ਇਕੱਠੇ ਲਾ ਦਈਏ ਨਾ ਤੇ ਫੈਮਿਲੀ ਟਾਈਜ਼ ਦੀ ਪ੍ਰੋਬਲਮ ਆ ਜਾਂਦੀ ਹੈ ਕਿਸੇ ਵੇਲੇ, ਬਟ ਬਾਕੀ ਕਿਸੇ ਵੀ ਕੰਟਰੀ 'ਚ ਨਹੀਂ ਹੈਗੀ ਭਾਜੀ।
ਠੀਕ ਹੈ, ਯੂ ਐਸ ਏ 'ਚ ਨਹੀਂ ਹੈ, ਯੂ ਕੇ 'ਚ ਨਹੀਂ ਹੈ, ਆਸਟ੍ਰੇਲੀਆ 'ਚ ਨਹੀਂ ਹੈ।
ਬਾਕੀ ਕਿਸ ਭਾਜੀ ਬਾਕੀ ਬਾਕੀ ਕਿਸੇ ਕੰਟਰੀ 'ਚ ਇੰਨੀ ਨਹੀਂ ਹੈ
ਆਸਟ੍ਰੇਲੀਆ ਤਾਂ ਮੈਂ ਹੁਣੇ ਪੂਰੇ ਪਰਿਵਾਰ ਨਾਲ ਪਿਛਲੇ ਦਿਨਾਂ 'ਚ ਜਾ ਕੇ ਆਇਆ ਤਾਂ ਪੂਰੀ ਫੈਮਿਲੀ ਦਾ ਹੀ ਵੀਜ਼ਾ ਆਇਆ ਮੇਰੀ ਦਾ।
ਭਾਜੀ, ਕੋਈ ਪ੍ਰੋਬਲਮ ਨਹੀਂ ਭਾਜੀ। ਭਾਜੀ ਤੁਹਾਡੀ ਜੇ ਇੰਟੈਂਸ਼ਨ ਸਹੀ ਹੈ, ਤੁਹਾਡੀ ਡਾਕੂਮੈਂਟੇਸ਼ਨ ਸਹੀ ਹੈ, ਤੁਹਾਡੀ ਜੇ ਟਰੈਵਲ ਹਿਸਟਰੀ ਹੈਗੀ ਹੈ, ਤਾਂ ਤੁਹਾਡਾ ਵੀਜ਼ਾ ਆਉਣਾ ਹੀ ਆਉਣਾ
ਕਿਸੇ ਦਾ ਵੀ ਵੀਜ਼ਾ ਆ ਜਾਂਦਾ ਭਾਜੀ, ਸਟੂਡੈਂਟਸ ਦਾ ਵੀ ਵਿਜ਼ਟਰ ਵੀਜ਼ਾ ਆ ਸਕਦਾ,
ਭਾਜੀ, ਬਿਲਕੁਲ ਭਾਜੀ। ਭਾਜੀ ਸਟੂਡੈਂਟਸ ਨਹੀਂ ਭਾਜੀ, ਇੱਕ ਭਾਜੀ ਜਾਂ ਉਹਦੇ ਪੇਰੈਂਟਸ ਬਹੁਤ ਸਟਰੋਂਗ ਆ ਤਾਂ ਸਟੂਡੈਂਟ ਦਾ ਵੀਜ਼ਾ ਆ ਜਾਂਦਾ, ਜੇ ਪੇਮੈਂਟ ਜਾਂ ਮਾਪਿਆਂ ਦੇ ਨਾਲ ਆ ਜਾਂਦਾ।
ਆ ਜਾਂਦਾ, ਜਾਂ ਮਾਂ ਪਿਓ ਦੇ ਨਾਲ ਆ ਜਾਂਦਾ, ਮਦਰ ਦੇ ਨਾਲ ਆ ਜਾਂਦਾ ਜਾਂ ਫਾਦਰ ਦੇ ਨਾਲ ਆ ਜਾਂਦਾ।
ਬਿਲਕੁਲ ਬਿਲਕੁਲ ਭਾਜੀ। ਕਈ ਹੋਰ ਕੰਟਰੀਆਂ 'ਚ ਆਪਾਂ ਮਦਰ ਫਾਦਰ ਦੋਨਾਂ ਦੇ ਨਾਲ ਵੀ ਅਪਲਾਈ ਕਰ ਸਕਦੇ ਹਾਂ, ਤਾਂ ਵੀ ਆ ਜਾਂਦਾ।
ਭਾਜੀ ਮੈਨੂੰ ਐਕਸਪਲੇਨ ਕਰੋ, ਜੇ ਤੁਹਾਡੇ ਕੋਲੇ ਕੋਈ ਆਉਂਦਾ ਤਾਂ ਇਹ ਪ੍ਰੋਸੀਜਰ ਕੀ ਹੈ, ਕਿ ਕੀ ਆਸ ਲੈ ਕੇ ਬੰਦਾ ਆਵੇ ਕਿ ਵਾਕਈ ਵਿਜ਼ਟਰ ਵੀਜ਼ਾ ਲੱਗ ਜਾਂਦਾ? ਕਿਉਂਕਿ ਮਾਰਕੀਟ ਭਰੀ ਪਈ ਹੈ, ਦਸ ਹਜ਼ਾਰ ਤੋਂ ਵੱਧ ਏਜੰਟ ਹੈ, ਕੋਈ ਕਿਸ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਤੁਸੀਂ ਕਹਿ ਰਹੇ ਹੋ ਕਿ ਟਰੈਵਲ ਹਿਸਟਰੀ ਦੇ ਨਾਲ ਆਓ, ਜੇ ਨਹੀਂ ਹੈ ਫਿਰ ਬੰਦਾ ਕੀ ਕਰੂਗਾ? ਨਹੀਂ ਹੈ ਮੇਰੇ ਕੋਲੇ, ਮੈਂ ਤੁਹਾਡੇ ਕੋਲੇ ਆ ਰਿਹਾ, ਮੈਂ ਟਰੈਵਲ ਹੀ ਨਹੀਂ ਕੀਤਾ ਹੋਇਆ।
ਤੇ ਭਾਜੀ ਹੁਣ ਕਰ ਲਓ, ਉਹਦੇ 'ਚ ਕੋਈ ਇਹ ਮੈਂਡੇਟਰੀ ਥੋੜ੍ਹੀ ਹੈ ਤੁਹਾਡੀ ਟਰੈਵਲ ਹਿਸਟਰੀ ਪੰਜ ਸਾਲ ਪੁਰਾਣੀ ਚਾਹੀਦੀ ਹੈ। ਜੇ ਚਾਰ ਛੇ ਮਹੀਨੇ ਪੁਰਾਣੇ ਵੀ ਟਰੈਵਲਡ ਹੈਗੇ ਹੋ ਤੁਸੀਂ ਜਾਂ ਤਿੰਨ ਮਹੀਨੇ ਪੁਰਾਣੇ ਵੀ ਟਰੈਵਲਡ ਹੈਗੇ ਹੋ, ਵੀਜ਼ਾ ਤਾਂ ਤਾਂ ਵੀ ਆ ਜਾਣਾ।
ਹੂੰ ਠੀਕ ਹੈ,
ਤੁਸੀਂ ਹੁਣ ਰੀਸੈਂਟ, ਤੁਸੀਂ ਭਾਜੀ ਜੇ ਕਿਸੇ ਨੇ ਨਵਾਂ ਵੀਜ਼ਾ ਲਗਵਾਉਣਾ ਹੈਗਾ ਆਪਣਾ, ਰੀਸੈਂਟ ਟਰੈਵਲ ਕਰੇ, ਮਾਰਕੀਟ 'ਚੋਂ ਪੈਕੇਜ ਦੇ ਰੇਟ ਲਿਆਵੇ, ਅਸੀਂ ਪੈਕੇਜ ਵੀ ਉਹਨੂੰ ਚੀਪੈਸਟ ਲੱਭ ਕੇ ਦੇਵਾਂਗੇ, ਸਾਡਾ ਕੰਮ ਹੈ।
ਹੂੰ ਠੀਕ ਹੈ।
ਸਾਰੀ ਮਾਰਕੀਟ ਨਾਲੋਂ ਮੈਂ ਸਸਤਾ ਪੈਕੇਜ ਲੈ ਕੇ ਦਵਾਂਗਾ, ਪਹਿਲਾਂ ਬਾਹਰੋਂ ਪਤਾ ਕਰਕੇ ਆਵੇ, ਕਵੇ ਹਾਂ ਇੰਨੇ 'ਚ ਭੇਜ ਰਹੇ ਹੋ, ਮੈਂ ਉਸ ਤੋਂ ਘੱਟ 'ਚ ਭੇਜੂੰਗਾ।
ਮਤਲਬ ਪਹਿਲਾਂ ਰੇਟ ਬਾਹਰੋਂ ਪਤਾ ਕਰਕੇ ਆਵੇ ਤੇ ਫਿਰ ਆ ਕੇ ਤੁਹਾਨੂੰ ਕਵੇ ਬਾਹਰ ਤਾਂ ਇੰਨੇ 'ਚ ਭੇਜ ਰਹੇ, ਤੁਸੀਂ ਉਦੋਂ ਘੱਟ 'ਚ ਭੇਜੋਗੇ?
ਪਹਿਲੀ ਗੱਲ ਮੈਂ ਉਸ ਤੋਂ ਘੱਟ 'ਚ ਭੇਜੂੰਗਾ। ਦੂਸਰੀ ਗੱਲ, ਕਾਹਲੀ ਨਾ ਕਰੇ ਕਲਾਇੰਟ, ਕਵੇ ਮੈਨੂੰ ਮਹੀਨੇ 'ਚ ਭੇਜ ਦਿਓ ਤੇ ਫਿਰ ਭਾਜੀ ਉਹਦੀ ਰਿਫਿਊਜ਼ਲ ਵੀ ਲੱਗਣੀ ਹੈ, ਬੈਨ ਵੀ ਲੱਗਣਾ।
ਹੂੰ ਨਹੀਂ ਪੋਸੀਬਲ।
ਡਾਕੂਮੈਂਟੇਸ਼ਨ ਨੂੰ ਜੇ ਜੈਨੂਅਨਲੀ ਸਹੀ ਤਰੀਕੇ ਬਣਾਉਣਾ, ਸਾਡੀ ਗਾਈਡੈਂਸ ਨਾਲ ਆਪਣੇ ਸੀਏ ਕੋਲੋਂ ਬਣਵਾਵੇ, ਆਪਣੇ ਅਕਾਊਂਟੈਂਟ ਕੋਲੋਂ ਬਣਵਾਵੇ, ਸਿਰਫ ਸਾਡੀ ਗਾਈਡੈਂਸ ਲਵੇ ਤੇ ਦੋ ਤੋਂ ਤਿੰਨ ਮਹੀਨੇ ਦੇ ਵਿੱਚ।
ਹਾਂ, ਤੁਸੀਂ ਵੀ ਫੰਡ ਫੁੰਡ ਤੁਸੀਂ ਵੀ ਕਰਵਾ ਦਿੰਦੇ ਹੋ?
ਨਹੀਂ ਭਾਜੀ ਨਹੀਂ, ਅਸੀਂ ਭਾਜੀ ਮੈਂ ਕਹਿੰਦਾ ਚਾਰ ਤੋਂ ਪੰਜ ਲੱਖ ਦੇ ਫੰਡ ਚਾਹੀਦੇ ਆ ਯਾਰ।
ਨਹੀਂ,
ਜਿਹਨੇ ਬਾਹਰ ਜਿਹਨੇ ਭਾਜੀ ਬਾਹਰ ਘੁੰਮਣ ਜਾਣਾ, ਉਹ ਚਾਰ ਤੋਂ ਪੰਜ ਲੱਖ ਦੇ ਫੰਡ ਨਹੀਂ ਅਰੇਂਜ ਹੋਣਗੇ ਉਹਦੇ ਕੋਲ।
ਇਹੋ ਜਿਹਾ ਕੋਈ ਕੰਮ ਨਹੀਂ ਕਰਦੇ।
ਭਾਜੀ, ਲੋਕੀ ਮਾਰਕੀਟ ਦੇ ਵਿੱਚ ਯੂ ਐਸ ਏ ਦੇ ਨਾਮ ਤੇ ਦੋ ਨੰਬਰ 'ਚ ਡੋਂਕੀ ਲਾ ਕੇ ਪੰਜਾਹ ਪੰਜਾਹ ਸੱਠ ਸੱਠ ਲੱਖ ਰੁਪਏ ਖਰਚ ਕੇ ਜਾ ਰਹੇ ਆ। ਤੁਹਾਨੂੰ ਪਤਾ ਇਸ ਚੀਜ਼ ਦਾ?
ਹੂੰ ਜੀ।
ਪਤਾ ਕਿ ਨਹੀਂ ਪਤਾ? ਭਾਜੀ, ਜਾ ਕਿੱਥੋਂ ਰਹੇ ਆ? ਵਾਇਆ ਮੈਕਸੀਕੋ। ਤੁਸੀਂ ਜਾ ਕਿੱਥੇ ਰਹੇ ਆ? U S A. U S A ਜਾਣ ਲਈ ਤੁਹਾਨੂੰ ਪੰਜਾਹ ਲੱਖ ਰੁਪਏ ਦੇ ਫੰਡ ਚਾਹੀਦੇ ਆ? ਨਹੀਂ, ਤੁਹਾਡੇ ਦਸ ਲੱਖ ਦੇ ਫੰਡ ਬਹੁਤ ਹੈ, ਤਾਂ ਵੀ ਤੁਸੀਂ ਵੀਜ਼ਾ ਲੈ ਸਕਦੇ ਹੋ। ਭਾਜੀ, ਮੈਕਸੀਕੋ ਦਾ ਜੈਨੂਅਲੀ ਵੀਜ਼ਾ ਨਹੀਂ ਮਿਲਦਾ, ਯੂਕੇ ਦਾ ਨਹੀਂ ਮਿਲਦਾ, ਯੂਰਪ ਦਾ ਨਹੀਂ ਮਿਲਦਾ।
ਹੂੰ ਹੂੰ
ਗਲਤ ਰਸਤੇ ਜਾਣਾ ਕਿਉਂ ਹੈ ਜੇ ਕੰਮ ਸਹੀ ਤਰੀਕੇ ਘੱਟ ਪੈਸਿਆਂ 'ਚ ਹੋ ਸਕਦਾ?
ਤਾਂ ਤੁਸੀਂ ਕਹਿ ਰਹੇ ਹੋ ਵਿਜ਼ਟਰ ਵੀਜ਼ਾ ਲਵਾ ਕੇ ਜਾਂਦੇ ਰਹੋ।
ਭਾਜੀ ਬਿਲਕੁਲ ਵਿਸਟ ਭਾਜੀ, ਜੈਨੂਅਨ ਵੇ ਤਾਂ ਇਹੀ ਹੈ ਨਾ।
ਯੂ ਐਸ ਏ ਦਾ ਤਾਂ ਕਹਿੰਦੇ ਡੇਟ ਨਹੀਂ ਮਿਲਦੀ, ਤੁਸੀਂ ਵੀਜ਼ੇ ਦੀ ਗੱਲ ਕਰ ਰਹੇ ਹੋ, ਬੜੀ ਚਰਚਾ ਹੈ।
ਨਹੀਂ ਭਾਜੀ, ਡੇਟ ਕਿਉਂ ਨਹੀਂ ਮਿਲਦੀ? ਮਿਲਦੀ ਹੈ ਭਾਜੀ, ਟਾਈਮ ਲੱਗਦਾ। ਹਾਂ, ਜੇ ਅੱਜ ਤੁਸੀਂ ਅਪਲਾਈ ਕਰ ਰਹੇ ਹੋ, ਤੁਸੀਂ ਦੋ ਤਿੰਨ ਮਹੀਨੇ ਪਹਿਲਾਂ ਪਲੈਨਿੰਗ ਕਰੋ, ਸੌ ਪਰਸੈਂਟ ਮੈਂ ਡੇਟ ਲੈ ਕੇ ਦਊਂਗਾ। ਨਾ ਮਿਲਣ ਦੀ ਪ੍ਰੋਬਲਮ ਨਹੀਂ ਭਾਜੀ, ਕਾਹਲੀ ਜਦੋਂ ਕਾਹਲੀ ਹੈ ਨਾ, ਮੈਂ ਮਹੀਨੇ 'ਚ ਹੀ ਜਾਣਾ, ਮੈਂ ਪੰਦਰਾਂ ਦਿਨ 'ਚ ਹੀ ਜਾਣਾ, ਮੈਂ ਡੇਢ ਮਹੀਨੇ 'ਚ ਹੀ ਜਾਣਾ, ਟਾਈਮ ਦਿਓ, ਜੈਨੂਅਨਲੀ ਚੱਲੋ, ਆਰਾਮ ਨਾਲ ਤੁਹਾਨੂੰ ਵੀਜ਼ਾ ਮਿਲੇਗਾ।
ਹੂੰ ਹੂੰ
ਇਹ 'ਚ ਕੋਈ ਇੱਕ ਪਰਸੈਂਟ ਦਿੱਕਤ ਨਹੀਂ ਹੈਗੀ। ਮੇਰਾ ਐਕਸਪੀਰੀਅੰਸ ਬੋਲਦਾ ਭਾਜੀ, ਮੈਂ ਕਿੰਨੇ ਟਾਈਮ ਤੋਂ ਕੰਮ ਕਰ ਰਿਹਾ, ਮੈਂ ਕਿੰਨੀ ਦੁਨੀਆ ਦੇ ਵੀਜ਼ੇ ਲਵਾਤੇ, ਸੌਆਂ 'ਚ ਵੀਜ਼ੇ ਲਵਾਤੇ, ਸਾਰੇ ਬੰਦੇ ਮਜ਼ੇ ਨਾਲ ਪਹੁੰਚੇ। ਜਿਹੜੇ ਲੋਕਾਂ ਨੇ ਫੇਕ ਡਾਕੂਮੈਂਟ ਤੇ ਵੀਜ਼ੇ ਲਵਾਏ, ਤੁਹਾਨੂੰ ਪਤਾ ਏਅਰਪੋਰਟ ਤੋਂ ਵਾਪਸ ਵੀ ਭੇਜ ਦਿੰਦੇ ਆ?
ਅੱਛਾ,
ਨਹੀਂ ਭੇਜਦੇ ਭਾਜੀ? ਤੁਸੀਂ ਵੀ ਸੁਣਿਆ ਹੋਣਾ, ਉਹ ਏਅਰਪੋਰਟ ਤੋਂ ਵਾਪਸ ਆ ਕੇ ਡਿਪੋਰਟ ਕਰਤਾ।
ਡਿਪੋਰਟ ਕਰ ਦਿੰਦੇ ਆ।
ਜੇ ਭਾਜੀ ਫੇਕ ਡਾਕੂਮੈਂਟੇਸ਼ਨ ਤੇ ਚੱਲੋਗੇ ਤੇ ਪ੍ਰੋਬਲਮ ਆਣੀ ਹੈ।
ਹੂੰ
ਤੇ ਤੁਸੀਂ ਹੁਣ ਥੋੜਾ ਟਾਈਮ ਦੇ ਕੇ ਆਪਣੇ ਜੈਨੂਅਨ ਡਾਕੂਮੈਂਟ ਕੰਪਲੀਟ ਕਰ ਲਓ ਨਾ, ਉਹ ਜ਼ਿਆਦਾ ਬੈਟਰ ਨਹੀਂ ਹੈ? ਫਿਰ ਅੱਛਾ, ਤੁਸੀਂ ਫੇਕ ਡਾਕੂਮੈਂਟ ਤੇ ਅੱਜ ਲਗਾ ਲਏ, ਤੁਸੀਂ ਕੱਲ੍ਹ ਨੂੰ ਦੂਸਰੀ ਵਾਰੀ, ਤੀਸਰੀ ਵਾਰੀ ਫਾਈਲ ਲਗਾਉਣ ਜੋਗੇ ਨਹੀਂ।
ਤਾਂ
ਤੁਹਾਡੇ ਜੈਨੂਅਨ ਡਾਕੂਮੈਂਟ ਹੈ, ਦੋ ਵਾਰੀ ਰਿਫਿਊਜ਼ ਹੋ ਗਿਆ, ਤੁਸੀਂ ਤੀਸਰੀ ਵਾਰੀ ਵੀ ਲੈ ਸਕਦੇ ਹੋ, ਸੱਤ ਵਾਰੀ ਰਿਫਿਊਜ਼ ਹੋ ਗਿਆ, ਅੱਠਵੀਂ ਵਾਰੀ ਵੀ ਵੀਜ਼ਾ ਲੈ ਸਕਦੇ ਹੋ।
ਹੂੰ ਕੱਲ ਨੂੰ ਪੀਆਰ ਨਹੀਂ ਹੋਣੀ ਜੇ ਪਹੁੰਚ ਵੀ ਗਏ ਤਾਂ ਫੇਕ ਡਾਕੂਮੈਂਟ ਤੇ।
ਭਾਜੀ, ਉਹਦੇ 'ਚ ਵੀ ਪ੍ਰੋਬਲਮ ਹੈ, ਉਹਦੇ 'ਚ ਵੀ ਦਿੱਕਤ ਹੈ।
ਜੇ ਤੁਸੀਂ ਪਹੁੰਚ ਵੀ ਗਏ ਕੋਈ ਜੁਗਾੜ ਲਾ ਕੇ, ਪਤਾ ਲੱਗਿਆ ਪੰਜ ਸਾਲ ਮਿਹਨਤ ਕੀਤੀ,
ਭਾਜੀ, ਲੋਕਾਂ ਦਾ ਏਮ ਨਾ ਪਹੁੰਚਣਾ ਹੈ ਸਿਰਫ, ਔਰ ਛੇਤੀ ਪਹੁੰਚਣਾ ਹੈ, ਅੱਗੇ ਦਾ ਨਹੀਂ ਸੋਚਣਾ।
ਅੱਗੇ ਦਾ ਨਹੀਂ ਸੋਚਦੇ। ਮੈਨੂੰ ਇਹ ਦੱਸੋ, ਜੇ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਹੁਣ ਟਰੈਵਲ ਕਰ ਲੈਂਦਾ ਬੰਦਾ, ਤੇ ਉਹ ਕਿੰਨੇ ਟਾਈਮ ਦੇ ਵਿੱਚ ਬੰਦਾ ਚਾਰ ਪੰਜ ਕੰਟਰੀਆਂ, ਛੇ ਕੰਟਰੀਆਂ ਘੁੰਮੇ ਤੇ ਫਿਰ ਉਸ ਤੋਂ ਬਾਅਦ ਵੀਜ਼ਾ ਅਪਲਾਈ ਹੋਊਗਾ?
ਹੂੰ ਭਾਜੀ, ਮੰਨ ਲਓ ਤੁਸੀਂ ਅੱਜ ਆਏ ਹੋ, ਟੋਟਲ ਪ੍ਰੋਸੈਸਿੰਗ ਟਾਈਮ ਮੈਂ ਕਹਿੰਦਾ ਦੋ ਤੋਂ ਤਿੰਨ ਮਹੀਨੇ ਦੇ ਵਿੱਚ ਤੁਸੀਂ ਘੁੰਮ ਲਓ, ਇੰਨੇ ਦੇ ਵਿੱਚ ਆਪਣੇ ਡਾਕੂਮੈਂਟ ਕੰਪਲੀਟ ਕਰ ਲਓ, ਤੇ ਮੈਂ ਨਹੀਂ ਸੋਚਦਾ ਕਿਸੇ ਦਾ ਵੀਜ਼ਾ ਸੌਖਾ ਰਿਫਿਊਜ਼ ਹੋ ਸਕਦਾ।
ਔਰ ਉਹ ਉਹ ਇਹ ਪੰਜ ਛੇ ਕੰਟਰੀਆਂ ਵੀ ਤੁਸੀਂ ਹੈਲਪ ਕਰੋਗੇ ਘੁੰਮਣ ਵਾਸਤੇ?
ਭਾਜੀ ਬਿਲਕੁਲ, ਮੈਂ ਕਹਿੰਦਾ ਪੂਰੀ ਮਾਰਕੀਟ 'ਚੋਂ ਰੇਟ ਲੈ ਕੇ ਆ ਜਾਓ, ਮੈਂ ਪੂਰੀ ਮਾਰਕੀਟ ਸਾਰਿਆਂ ਨਾਲੋਂ ਘੱਟ ਰੇਟ ਤੇ ਤੁਹਾਨੂੰ ਭੇਜੂੰਗਾ ਟਰੈਵਲ ਹਿਸਟਰੀ ਦੇ ਲਈ।
ਹੂੰ
ਭਾਜੀ, ਮੇਰਾ ਕੰਮ ਹੈਗਾ ਜੈਨੂਅਨ ਕੰਸਲਟੈਂਟ ਕੰਸਲਟੇਸ਼ਨ ਦੇਣਾ। ਮੈਂ ਮੈਂ ਤੁਹਾਨੂੰ ਕੰਸਲਟੇਸ਼ਨ ਦੇ ਰਿਹਾ, ਤੁਸੀਂ ਬਾਹਰੋਂ ਕਰਾਉਣਾ ਬਾਹਰੋਂ ਕਰਾ ਲਓ, ਤੁਹਾਡਾ ਸਸਤਾ ਹੋ ਰਿਹਾ, ਮੇਰੇ ਕੋਲੋਂ ਸਸਤਾ ਲੱਗੇਗਾ, ਮੇਰੇ ਕੋਲੋਂ ਕਰਾ ਲਓ। ਹਾਂ, ਉਸ ਤੋਂ ਬਾਅਦ ਚੋਂ ਵੀਜ਼ਾ ਮੈਂ ਲੈ ਕੇ ਦਊਂਗਾ, ਮੇਰੀ ਗਰੰਟੀ ਹੈ, ਦਸ ਤੋਂ ਨੌ ਵੀਜ਼ੇ ਮੈਂ ਸ਼ੋਰ ਲੈ ਕੇ ਦਊਂਗਾ, ਵਿਜ਼ਟਰ ਵੀਜ਼ੇ।
ਵਿਜ਼ਟਰ ਵੀਜ਼ੇ। ਔਰ ਇਹ ਤੁਸੀਂ ਕਹਿ ਰਹੇ ਹੋ ਅਮਰੀਕਾ ਦਾ ਵੀ ਪੋਸੀਬਲ ਹੈ, ਹਾਲਾਂਕਿ ਇਹ ਕਹਿੰਦੇ ਕਿ ਅਮਰੀਕਾ ਦੀ ਤਾਂ ਜਿਹੜੀ ਵੀਜ਼ਾ ਦੇਣਾ ਜਾਂ ਨਾ ਦੇਣਾ ਮੌਕੇ ਤੇ ਹੀ ਵੀਜ਼ਾ ਅਫਸਰ ਦੇ ਹੱਥ 'ਚ ਹੈ।
ਭਾਜੀ ਉਹ ਇੰਟਰਵਿਊ ਹੈ ਨਾ ਭਾਜੀ, ਦੋ ਮਿੰਟ ਭਾਜੀ, ਉਹਦੀ ਤਿਆਰੀ ਮੈਂ ਕਰਾਉਂਗਾ, ਕੀ ਉਹਨੇ ਸਵਾਲ ਪੁੱਛਣੇ, ਕੀ ਉਹਦੇ ਜਵਾਬ ਹੋਣੇ ਚਾਹੀਦੇ ਆ, ਤੁਹਾਡੀ ਇੰਟੈਂਸ਼ਨ ਕਲੀਅਰ ਹੋਣੀ ਚਾਹੀਦੀ ਹੈ, ਕਿਉਂ ਨਹੀਂ ਮਿਲਦਾ।
ਹਾਂ,
ਭਾਜੀ, ਲੈਣ ਵਾਲਾ ਪੰਜਾਹ ਹਜ਼ਾਰ ਤੋਂ ਲੱਖ ਰੁਪਏ 'ਚ ਵੀਜ਼ਾ ਲੈ ਜਾਂਦਾ, ਲੋਕੀ ਪੰਜਾਹ ਪੰਜਾਹ ਲੱਖ ਰੁਪਏ, ਲੋਕੀ ਪੰਜਾਹ
ਉਹ ਲੱਤਾਂ ਕੰਬਣ ਲੱਗ ਜਾਂਦੀਆਂ ਨਾ ਭਾਈ ਸਾਡੀਆਂ ਪਹਿਲਾਂ ਹੀ, ਜਿਵੇਂ ਪਤਾ ਨਹੀਂ ਕਿੰਨੀ ਕੁ ਵੱਡੀ ਇੰਟਰਵਿਊ ਹੁੰਦੀ ਹੈ, ਜਦੋਂ ਅੰਦਰ ਵੜਦੇ ਹੀ ਅਸੀਂ ਇਸ ਘਬਰਾਹਟ ਨਾਲ ਵੀ ਇਹਦਾ ਦੇਣਾ ਹੀ ਨਹੀਂ ਵੀਜ਼ਾ, ਇਹ ਸੋਚ ਕੇ ਹੀ ਜਾਂਦੇ ਹਾਂ ਅਸੀਂ।
ਤੇ ਭਾਜੀ ਲੋਕੀ ਤਾਂ ਇਸੇ ਇਸੇ ਲਈ ਗਲਤ ਰਾਹ ਤੁਰੇ ਆ, ਡੋਂਕੀਆਂ ਲਵਾ ਰਹੇ ਆ, ਉਹ 'ਚ ਕਈ ਬੰਦੇ ਪਹੁੰਚ ਵੀ ਨਹੀਂ ਰਹੇ, ਪੰਜਾਹ ਪੰਜਾਹ ਸੱਠ ਸੱਠ ਲੱਖ ਰੁਪਏ ਖਰਚ ਕੇ ਜਾ ਰਹੇ। ਅਸੂਲੋਂ ਨੇ ਕਿੱਥੋਂ ਤੱਕ ਠੀਕ ਹੈ?
ਤਾਂ ਤੁਸੀਂ ਕਹਿੰਦੇ ਹੋ ਇਹ ਸੌਖਾ ਹੈ, ਇੰਟਰਵਿਊ ਦੀ ਤਿਆਰੀ ਕਰਕੇ ਜਾਓ, ਇੰਟਰਵਿਊ 'ਚ ਸਾਹਮਣੇ ਬੈਠੋ ਤੇ ਵੀਜ਼ਾ ਮਿਲ ਜਾਣਾ, ਉਹਨੂੰ ਕਨਵਿੰਸ ਕਰਨਾ ਹੈ ਬਸ। ਤੁਸੀਂ
ਭਾਜੀ ਤੁਸੀਂ ਕਨਵਿੰਸ ਕਰਨਾ, ਬਿਲਕੁਲ ਭਾਜੀ ਹੋ ਜਾਂਦਾ। ਭਾਜੀ ਤੁਹਾਡੀ ਇੰਟੈਂਸ਼ਨ ਜੈਨੂਅਨ ਹੋਣੀ ਚਾਹੀਦੀ ਹੈ ਨਾ, ਤੁਹਾਡੀ ਇੰਟੈਂਸ਼ਨ ਜੈਨੂਅਨ ਲੱਗਣੀ ਚਾਹੀਦੀ ਹੈ।
ਰਿਫਿਊਜ਼ਲਾਂ ਆਉਂਦੀਆਂ, ਇਕੱਲੇ ਏਜੰਟ ਜ਼ਿੰਮੇਦਾਰ ਹੈ ਜਾਂ ਲੋਕ ਵੀ ਬਰਾਬਰ ਦੇ ਜ਼ਿੰਮੇਦਾਰ ਹੈ?
ਭਾਜੀ ਲੋਕ ਵੀ ਬਰਾਬਰ ਦਾ ਜ਼ਿੰਮੇਦਾਰ ਹੈ। ਜੇ ਡਾਕੂਮੈਂਟੇਸ਼ਨ ਹੈ ਹੀ ਫੇਕ ਹੈ, ਉਹਨੂੰ ਪਤਾ ਹੈ ਇੰਨੇ ਘੱਟ ਟਾਈਮ 'ਚ ਇੰਨੀ ਪ੍ਰੋਪਰ ਡਾਕੂਮੈਂਟੇਸ਼ਨ ਹੋ ਹੀ ਨਹੀਂ ਸਕਦੀ। ਪਲੱਸ ਅਗਲਾ ਕਹਿ ਦਿੰਦਾ ਮੈਂ ਫੰਡ ਬਿਲਕੁਲ ਨਹੀਂ ਦੇਣੇ, ਟਰੈਵਲ ਉਹ ਆਲਰੇਡੀ ਬਿਲਕੁਲ ਨਹੀਂ ਹੁੰਦਾ, ਇਹਦੇ 'ਚ ਕਲਾਇੰਟ ਆਪ ਬਿਲਕੁਲ ਪੂਰਾ ਜ਼ਿੰਮੇਵਾਰ ਨਾਲ ਹੈ। ਭਾਜੀ ਇੱਕ ਚੀਜ਼ ਸਮਝੋ, ਜੇ ਤੁਹਾਡੀ ਡਾਕੂਮੈਂਟੇਸ਼ਨ ਜੈਨੂਅਨ ਹੈਗੀ ਹੈ, ਤੁਸੀਂ ਰਿਫਿਊਜ਼ ਹੋ ਗਏ, ਤੁਸੀਂ ਦਸ ਵਾਰ ਵੀ ਦੁਬਾਰਾ ਅਪਲਾਈ ਕਰ ਸਕਦੇ ਹੋ। ਇੱਕ ਵਾਰੀ ਨੂੰ ਛੱਡੋ, ਤੁਸੀਂ ਜਿੰਨੀ ਵਾਰ ਮਰਜ਼ੀ ਰਿਫਿਊਜ਼ ਅਪਲਾਈ ਕਰ ਸਕਦੇ ਹੋ, ਕਿਉਂਕਿ ਤੁਹਾਡੀ ਇੰਟੈਂਸ਼ਨ ਕਲੀਅਰ ਹੈ, ਕਿਉਂਕਿ ਤੁਹਾਡੇ ਤੇ ਉਹ ਬੈਨ ਨਹੀਂ ਲਾ ਸਕਦਾ, ਤੁਹਾਡੇ ਡਾਕੂਮੈਂਟ ਜੈਨੂਅਨ ਹੈਗੇ ਹੈ।
ਹੂੰ ਹੂੰ ਹੂੰ
ਤੇ ਇੱਥੇ ਜੇ ਕਿਸੇ ਏਜੰਟ ਨੇ ਤੁਹਾਡੇ ਫੇਕ ਡਾਕੂਮੈਂਟ ਲਾਏ ਆ, ਉਹ ਦੂਸਰੀ ਵਾਰ ਹੀ ਨਹੀਂ ਅਪਲਾਈ ਕਰਦਾ। ਉੱਥੇ ਤੁਹਾਡੀ ਪ੍ਰੋਫਾਈਲ ਖਰਾਬ ਹੋ ਗਈ, ਦੂਸਰੀ ਵਾਰ ਤੁਸੀਂ ਆਪ ਅਪਲਾਈ ਕਰਨ ਜੋਗੇ ਨਹੀਂ ਰਹੇ, ਬੈਨ ਵੀ ਲੱਗ ਜਾਂਦਾ।
ਬੈਨ ਵੀ ਲੱਗ ਜਾਂਦਾ।
ਚਲੋ ਮੰਨ ਲਿਆ, ਮੈਂ ਕਹਿੰਦਾ ਰਿਫਿਊਜ਼ ਹੋ ਗਿਆ ਬੱਚਾ, ਬੱਚੇ ਨੇ ਜਾਣਾ ਇੰਗਲੈਂਡ, ਉਹ ਉੱਥੋਂ ਰਿਫਿਊਜ਼ ਹੋ ਗਿਆ। ਤੁਸੀਂ ਤੁਹਾਡੀ ਡਾਕੂਮੈਂਟੇਸ਼ਨ ਜੈਨੂਅਨ ਹੈ, ਇੰਟੈਂਸ਼ਨ ਜੈਨੂਅਨ ਹੈ, ਤੁਸੀਂ ਆਸਟ੍ਰੇਲੀਆ ਅਪਲਾਈ ਕਰ ਲਓ, ਨਿਊਜ਼ੀਲੈਂਡ ਅਪਲਾਈ ਕਰ ਲਓ, ਕੈਨੇਡਾ ਅਪਲਾਈ ਕਰ ਲਓ।
ਰਿਫਿਊਜ਼ਲ ਦਿਲ ਤੋੜ ਦਿੰਦੀ ਹੈ ਨਾ।
ਗੱਲ ਸੁਣ ਗੱਲ ਸੁਣ ਲਓ ਮੇਰੀ, ਗੱਲ ਸੁਣ ਲਓ ਮੇਰੀ। ਕੱਲੀ ਲੱਗੀ ਤੁਹਾਡੀ ਐਮਬੈਸੀ ਫੀਸ ਜਾਂ ਕੰਸਲਟ ਜਾਂ ਥੋੜ੍ਹੀ ਜਿਹੀ ਪ੍ਰੋਸੈਸਿੰਗ ਫੀਸ। ਤੁਹਾਡੀ ਡਾਕੂਮੈਂਟੇਸ਼ਨ ਜਦੋਂ ਸਾਰੀ ਜੈਨੂਅਨ ਹੈਗੀ ਹੈ, ਤੁਸੀਂ ਦੂਸਰੇ ਵੱਡੇ ਕੰਟਰੀ ਤੋਂ ਵੀਜ਼ਾ ਲੈ ਲਿਆ, ਦੁਬਾਰਾ ਉਸ ਉੱਥੇ ਟਰੈਵਲ ਕਰਕੇ ਆ ਗਏ, ਤੁਸੀਂ ਦੁਬਾਰਾ ਉਸ ਕੰਟਰੀ ਅਪਲਾਈ ਕਰੋਗੇ, ਤੁਹਾਨੂੰ ਸੌ ਪਰਸੈਂਟ ਵੀਜ਼ਾ ਦੇਗਾ, ਉਹ ਕਿੰਤੂ ਪਰੰਤੂ ਨਹੀਂ ਕਰੇਗਾ। ਉਹਨੂੰ ਪਤਾ ਹੈ ਇਹ ਮੇਰੇ ਬਰਾਬਰ ਦੀ ਹੈ, ਮੇਰੇ ਤੋਂ ਵੱਡੀ ਕੰਟਰੀ ਤੋਂ ਵੀ ਘੁੰਮ ਕੇ ਆ ਚੁੱਕਾ, ਇਹਦੀ ਇੰਟੈਂਸ਼ਨ ਵਾਕਈ ਜੈਨੂਅਨ ਹੈ।
ਮੈਨੂੰ ਇਹ ਦੱਸੋ ਵੀ ਜੇ ਤੁਸੀਂ ਕਹਿ ਰਹੇ ਹੋ ਕਿ ਲੋਕ ਬਰਾਬਰ ਦੇ ਜ਼ਿੰਮੇਦਾਰ ਨੇ, ਕੀ ਇਹ ਸੱਚ ਨਹੀਂ ਕਿ ਏਜੰਟ ਜਾਣਬੁੱਝ ਕੇ ਫੋਰਸ ਕਰਦੇ ਆ ਕਿ ਫੰਡ ਲਾ ਦਿੰਨੇ ਆ, ਵੱਧ ਫੰਡ ਸ਼ੋਅ ਕਰ ਦਿੰਨੇ ਆ, ਔਰ ਉਹ ਫੰਡ ਸ਼ੋਅ ਕਰਨ ਦੇ ਚੱਕਰ 'ਚ ਜਿਹੜਾ ਮੋਟਾ ਪੈਸੇ ਦੀ ਕਮਾਈ ਉੱਥੋਂ ਹੋ ਰਹੀ ਹੈ, ਉਸ ਲਾਲਚ 'ਚ ਲੋਕ ਫਸਦੇ ਹੈ ਤੇ ਇੰਨੀ ਵੱਡੀ ਰਿਫਿਊਜ਼ਲਾਂ ਜਿਹੜੀਆਂ ਰਿਫਿਊਜ਼ਲਾਂ ਤੇ ਰਿਫਿਊਜ਼ਾਂ ਚੜੀਆਂ ਆ ਰਹੀਆਂ, ਇਹਦਾ ਰੀਜ਼ਨ ਏਜੰਟ ਨੇ? ਤੁਸੀਂ ਲੋਕਾਂ ਤੇ ਗੱਲ ਸਿੱਟੀ ਤਾਂ ਮੈਂ ਇਹ ਸਵਾਲ ਕਰ ਰਿਹਾ।
ਭਾਜੀ ਬਿਲਕੁਲ ਏਜੰਟ ਵੀ ਬਰਾਬਰ ਓਨੇ ਜ਼ਿੰਮੇਵਾਰ ਹੈ। ਭਾਜੀ ਬੜੇ ਏਜੰਟ ਤੇ ਇੱਦਾਂ ਦੇ ਹੈਗੇ ਆਫਿਸ ਹੀ ਨਹੀਂ ਹੈਗੇ, ਬੜੇ ਏਜੰਟ ਤੇ ਇੱਦਾਂ ਦੇ ਹੈਗੇ ਉਹਨਾਂ ਨੂੰ ਤੁਸੀਂ ਲੱਭ ਹੀ ਨਹੀਂ ਸਕਦੇ। ਇਹ ਕਲਾਇੰਟ ਦੀ ਵੀ ਗਲਤੀ ਹੈ ਨਾ, ਉਹਨਾਂ ਨੇ ਏਜੰਟ ਨੂੰ ਪਰਖਿਆ ਤਾਂ ਹੈ ਨਹੀਂ, ਉਹਨੂੰ ਚੱਕ ਕੇ ਆਪਣੀ ਫਾਈਲ ਦੇ ਦਿੱਤੀ।
ਹੂੰ
ਭਾਜੀ ਬੜੇ ਤੇ ਏਜੰਟ ਇੱਦਾਂ ਦੇ ਆ, ਉਹ ਬੈਨ ਲਵਾ ਦਿੰਦੇ ਕਲਾਇੰਟ ਨੂੰ, ਦੱਸਦੇ ਹੀ ਨਹੀਂ ਹੈਗੇ ਵੀ ਤੇਰਾ ਬੈਨ ਲੱਗਾ ਹੋਇਆ।
ਫਿਰ ਉਹ ਅਗਲੀ ਵਾਰ ਅਪਲਾਈ ਕਰਦਾ ਨਵੇਂ ਬੰਦੇ ਕੋਲ, ਉਦੋਂ ਪਤਾ ਲੱਗਦਾ।
ਉਹ ਉਹ ਭਾਜੀ ਉਦੋਂ ਉਹਨੂੰ ਪਤਾ ਲੱਗਦਾ, ਉਹਨੂੰ ਪਤਾ ਹੀ ਨਹੀਂ ਲੱਗਦਾ।
ਬੈਨ ਵੀ ਟੁੱਟ ਜਾਂਦੇ ਆ ਭਾਜੀ।
ਭਾਜੀ ਨਹੀਂ, ਬੈਨ ਬੈਨ ਭਾਜੀ ਟੁੱਟਣਾ ਬਹੁਤ ਲੰਬਾ ਪ੍ਰੋਸੈਸ ਹੈ, ਉੱਥੇ ਲਾਇਰ ਤੋੜ ਸਕਦਾ, ਇਹ ਨਹੀਂ ਵੀ ਨਹੀਂ ਟੁੱਟਦਾ, ਉਹ ਬਹੁਤ ਲੰਬਾ ਪ੍ਰੋਸੈਸ ਹੈ।
ਹਾਂ ਹਾਂ
ਬਟ ਭਾਜੀ ਇੱਕ ਵਾਰੀ ਜੇ ਬੈਨ ਨਹੀਂ ਟੁੱਟਦਾ, ਪੰਜ ਜਾਂ ਦਸ ਸਾਲ ਜਿੰਨੇ ਟਾਈਮ ਦਾ ਬੈਨ ਲੱਗਾ, ਬੱਚੇ ਦੀ ਜ਼ਿੰਦਗੀ ਤਾਂ ਖਰਾਬ ਹੋ ਰਹੀ। ਜਿਹੜਾ ਬੰਦੇ ਨੇ ਜਾਣਾ ਸੀਗਾ, ਜਿਹੜੇ ਬੰਦੇ ਦੇ ਸੁਪਨੇ ਸੀ, ਉਹ ਤਾਂ ਖਰਾਬ ਹੋ ਰਹੇ, ਉਹਦਾ ਸਮਾਂ ਲੰਘ ਜਾਣਾ।
ਉਹ ਸਮਾਂ ਤਾਂ ਲੰਘ ਜਾਣਾ, ਜਵਾਨੀ ਦਾ ਉਹ ਇੰਪੋਰਟੈਂਟ ਚਾਰ ਪੰਜ ਸਾਲ ਦਾ ਫੇਜ਼ ਹੋ ਗਿਆ।
ਬਿਲਕੁਲ, ਉਹ ਲੰਘ ਜਾਣਾ ਭਾਜੀ।
ਪਰ ਜਿਹੜੇ ਰਿਫਿਊਜ਼ ਹੋਏ, ਮੈਂ ਬੈਨ ਦੀ ਨਹੀਂ ਗੱਲ ਕਰ ਰਿਹਾ, ਬਹੁਤ ਲੰਮੇ ਸਮੇਂ ਤੋਂ ਚਾਰ ਪੰਜ ਵਾਰ ਰਿਫਿਊਜ਼ ਹੋ ਗਿਆ, ਸੱਤ ਵਾਰ ਰਿਫਿਊਜ਼ ਹੋ ਗਿਆ, ਖਾਸ ਤੌਰ ਤੇ ਕੈਨੇਡਾ ਦੀ ਗੱਲ ਕਰ ਰਿਹਾ, ਉਹਨਾਂ ਲਈ ਕੀ ਪੋਸਿਬਿਲਿਟੀ ਹੈ ਕਿ ਉਹ ਭੁੱਲ ਜਾਣ ਕਿ ਹੁਣ ਨਹੀਂ ਜਾਇਆ ਜਾ ਸਕਦਾ?
ਹਾਂਜੀ। ਨਹੀਂ ਭਾਜੀ, ਨਹੀਂ ਭਾਜੀ, ਸੱਤ ਰਿਫਿਊਜ਼ਲਾਂ ਵਾਲੇ ਦਾ ਮੈਂ ਰੀਸੈਂਟਲੀ ਵੀਜ਼ਾ ਲਿਆ ਹੈ।
ਲਿਆ
ਬਿਲਕੁਲ ਰੀਸੈਂਟਲੀ ਲਿਆ ਭਾਜੀ। ਆਪ ਦੱਸ ਰਹੀ ਹੈ ਲੇਡੀਜ਼, ਮੈਂ ਸੱਤ ਵਾਰ ਰਿਫਿਊਜ਼ ਹੈਗੀ ਹਾਂ।
ਕੀ ਫਰਕ ਹੁੰਦਾ ਫਿਰ ਵੀ ਪਹਿਲਾਂ ਸੱਤ ਵਾਰੀ ਲਗਾਤਾਰ ਰਿਫਿਊਜ਼ ਹੋਈ,
ਭਾਜੀ ਨਹੀਂ ਭਾਜੀ, ਭਾਜੀ ਇੱਕ ਨਾ ਇਹ ਕੰਮ ਨਾ ਬਹੁਤ ਟੈਕਨੀਕਲ ਹੈ, ਸਾਨੂੰ ਨਾ ਪੂਰਾ ਕੇਸ ਦੇ ਵਿੱਚ ਵੜਨਾ ਪੈਂਦਾ, ਖਾਸ ਕਰਕੇ ਜਿਹੜਾ ਕੇਸ ਰਿਫਿਊਜ਼ਡ ਹੈਗਾ। ਭਾਜੀ ਮੈਂ ਕਹਿੰਦਾ ਚਾਹੇ ਤੁਹਾਡੇ ਕਿਸੇ ਵੀ ਕਲਾਇੰਟ ਦੀ ਡਾਕੂਮੈਂਟੇਸ਼ਨ ਫੇਕ ਲੱਗੀ ਹੈ, ਜੋ ਵੀ ਲੱਗੀ ਹੈ, ਜੇ ਤੁਹਾਡੇ ਰਿਫਿਊਜ਼ਲ ਆ ਗਈ, ਜੇ ਬੈਨ ਨਹੀਂ ਹੈਗਾ, ਇੱਕ ਸੌ ਡਾਲਰ ਫੀਸ ਲੱਗਦੀ ਹੈ ਕੇਪਸ ਨੋਟ ਦੀ। ਕੇਪਸ ਨੋਟ ਅਪਲਾਈ ਕਰੋ, ਤੁਹਾਡੀ ਸਾਰੀ ਫਾਈਲ ਬਾਹਰ ਆ ਜਾਂਦੀ ਹੈ। ਤੁਸੀਂ ਇਕੱਲੀ ਅੰਬੈਸੀ ਫੀਸ ਭਰਨੀ ਹੈ, ਮੈਨੂੰ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਦੇ ਸਕਦੇ ਹੋ। ਟਾਈਮ ਜ਼ਰੂਰ ਲੱਗੂਗਾ, ਹੋ ਸਕਦਾ ਮੈਂ ਤਿੰਨ ਮਹੀਨੇ, ਚਾਰ ਮਹੀਨੇ ਜਾਂ ਛੇ ਮਹੀਨੇ ਲੈ ਲਵਾਂ। ਮੈਂ ਉੱਥੇ ਕੈਨੇਡਾ ਲਾਇਰ ਨਾਲ ਵੀ ਡਿਸਕਸ ਕਰਕੇ ਹੋ ਸਕਦਾ ਫਾਈਲ ਉੱਧਰੋਂ ਦੀ ਪਾਵਾਂ, ਜੇ ਮੇਰੀ ਸਮਝ ਆਉਂਦੀ ਹੋਏਗੀ ਮੈਂ ਇੱਥੋਂ ਦੀ ਪਾ ਦਾਂਗਾ। ਮੈਂ ਉਸ ਕੇਸ 'ਚ ਵੀ ਵੀਜ਼ਾ ਲੈ ਕੇ ਦੇਵਾਂਗਾ ਤਾਂ ਸਾਰੇ ਪੈਸੇ ਲਵਾਂਗਾ।
ਕੋਰਟ ਜਾ ਕੇ ਲਿਆ ਜਾ ਸਕਦਾ ਵੀ?
ਬਿਲਕੁਲ ਭਾਜੀ, ਕੋਰਟ ਜਾ ਕੇ ਲਿਆ ਜਾ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ, ਬਟ ਉਹਦੇ ਲਈ ਟਾਈਮ ਦੇਣਾ ਪਏਗਾ ਕਲਾਇੰਟ ਨੂੰ, ਪੇਸ਼ੈਂਸ ਰੱਖਣੀ ਪਏਗੀ ਵੀ ਮੈਂ ਇਹਨਾਂ ਨੂੰ ਅੱਜ ਆਪਣੀ ਫਾਈਲ ਦੇਤੀ, ਮੈਨੂੰ ਪੈਸਾ ਨਾ ਕੋਈ ਦੇ ਕੇ ਜਾਵੇ, ਪੈਸਾ ਨਹੀਂ ਚਾਹੀਦਾ, ਫਾਈਲ ਦੇ ਜਾਵੇ, ਆਪਣੇ ਕੇਪਸ ਨੋਟ ਦੀ ਫੀਸ ਦੇ ਦੇਵੇ, ਅੰਬੈਸੀ ਫੀਸ ਦੇ ਦੇਵੇ, ਜਦੋਂ ਉਹਦੀ ਫਾਈਲ ਅਪਲਾਈ ਹੋਣੀ ਹੈ।
ਹੂੰ
ਮੈਂ ਉਹਦਾ ਵੀਜ਼ਾ, ਮੈਂ ਰੱਬ ਕੋਲੋਂ ਡਰ ਕੇ ਕਹਿੰਦਾ ਭਾਜੀ, ਦਸ ਤੋਂ ਨੌ ਵੀਜ਼ਾ ਮੈਂ ਫਿਰ ਵੀ ਲਵਾ ਦੂੰਗਾ, ਬਿਲਕੁਲ ਲੈ ਕੇ ਦਊਂਗਾ ਭਾਜੀ, ਕਿਉਂ ਨਹੀਂ।
ਲੈ ਕੇ ਦੇਵੋਗੇ। ਜੇ ਕੋਈ ਪੰਜ ਵਾਰ ਸੱਤ ਵਾਰ ਰਿਫਿਊਜ਼ ਹੋ ਗਿਆ ਕੈਨੇਡਾ ਦਾ
ਮੈਂ ਕਹਿੰਦਾ ਭਾਜੀ ਬੈਨ ਨਹੀਂ ਹੋਣਾ ਚਾਹੀਦਾ, ਭਾਵੇਂ ਵੀਹ ਵਾਰ ਰਿਫਿਊਜ਼ਡ ਆ, ਕੋਈ ਪ੍ਰੋਬਲਮ ਨਹੀਂ ਹੈਗੀ।
ਤਾਂ ਵੀ ਵੀਜ਼ਾ, ਕਿਸੇ ਵੀ ਉਮਰ ਦਾ ਬੰਦਾ ਹੋਵੇ,
ਭਾਜੀ ਕਿਸੇ ਵੀ ਉਮਰ ਦਾ, ਕਿਸੇ ਵੀ ਭਾਜੀ ਯੰਗ ਏਜ ਦੇ ਮਦਰ ਨਾਲ ਅਪਲਾਈ ਕਰਕੇ ਆਪਾਂ ਹੁਣ ਵੀ ਫਰੈਸ਼ ਕੇਸਿਸ ਦੇ ਵੀਜ਼ੇ ਲੈ ਰਹੇ ਹਾਂ ਔਰ ਦਸ ਚੋਂ ਨੌ ਜਾਂ ਦਸ ਵੀਜ਼ੇ ਲੱਗ ਕੇ ਆ ਰਹੇ। ਇੱਕ ਟਾਈਮ ਸੀ ਅਜੇ ਤੋਂ ਡੇਢ ਮਹੀਨਾ ਪਹਿਲਾਂ ਨਹੀਂ ਆ ਰਹੇ ਸੀ ਵੀਜ਼ੇ, ਬਟ ਹੁਣ ਫਿਰ ਅਸੀਂ ਮੀਨਸ ਕਿ ਕੋਈ ਨਵੀਂ ਕਵਰਿੰਗ ਲੈਟਰ ਦੇ ਨਾਲ ਵੀਜ਼ੇ ਲੈ ਰਹੇ ਹਾਂ, ਅਪਲਾਈ ਕਰ ਰਹੇ ਹਾਂ, ਉਹਦੇ 'ਚ ਸਾਡੇ ਵੀਜ਼ੇ ਦਸ ਚੋਂ ਨੌ ਫਿਰ ਲੱਗ ਕੇ ਆ ਰਹੇ ਆ, ਜਾਂ ਮਦਰ ਡਾਟਰ ਦਾ ਦਸ ਚੋਂ ਨੌ ਵੀਜ਼ੇ ਅੱਜ ਦੀ ਡੇਟ 'ਚ ਆ ਰਹੇ ਆ ਸਾਡੇ, ਆਰਾਮ ਨਾਲ ਆ ਰਹੇ ਆ ਭਾਜੀ।
ਤਾਂ ਮਦਰ ਤੇ ਸਨ ਦਾ ਵੀਜ਼ਾ ਤੁਸੀਂ ਕਹਿ ਰਹੇ ਹੋ ਦਸ ਚੋਂ ਕਿੰਨੇ ਵੀਜ਼ੇ ਆਉਂਦੇ ਕੈਨੇਡਾ ਦੇ? ਮਤਲਬ ਜਿਹੜੇ ਕੈਨੇਡਾ ਬਾਰੇ ਆਪਾਂ ਇਹ ਸੋਚਦੇ ਸੀ ਕਿ ਵੀਜ਼ਾ ਹੀ ਨਹੀਂ ਦਿੰਦਾ ਕੈਨੇਡਾ, ਬਹੁਤ ਸਟ੍ਰਿਕਟ ਹੈ, ਤੁਸੀਂ ਕਹਿ ਰਹੇ ਹੋ ਕਿ ਉਹਦੇ ਨੱਬੇ ਨੱਬੇ ਪਰਸੈਂਟ ਵੀਜ਼ੇ ਹੈ।
ਭਾਜੀ ਮੈਂ ਕਹਿੰਦਾ ਡੇਢ ਡੇਢ ਮਹੀਨੇ ਪਹਿਲਾਂ ਕੁਝ ਟਾਈਮ ਪੀਰੀਅਡ ਇੱਦਾਂ ਦਾ ਆਇਆ ਸੀ ਜਿਹਦੇ 'ਚ ਵੀਜ਼ੇ ਨਹੀਂ ਆ ਰਹੇ ਸੀ। ਮੇਰੇ ਆਪਣੇ ਵੀ ਤਿੰਨ ਕੇਸ ਰਿਫਿਊਜ਼ ਹੋਏ ਆ, ਮੈਂ ਇਹ 'ਚ ਕੋਈ ਝੂਠ ਨਹੀਂ ਹੈਗਾ।
ਹੂੰ ਸਿਰਫ ਤਿੰਨ।
ਜਿੱਥੇ ਅਸੀਂ ਭਾਜੀ ਵੀਜ਼ੇ ਲਵਾਉਂਦੇ ਉੱਥੇ ਰਿਫਿਊਜ਼ ਵੀ ਹੁੰਦੇ ਆ ਭਾਜੀ, ਜਿੰਨੇ ਹੋਣੇ ਉਨੇ ਹੀ ਕਹਿਣੇ ਆ, ਠੀਕ ਹੈ ਨਾ।
ਹਾਂ ਹਾਂ
ਬਟ ਅੱਜ ਦੀ ਡੇਟ ਅਸੀਂ ਦੁਬਾਰਾ ਹੁਣ ਰੀਅਪਲਾਈ ਕਰਕੇ ਲੈ ਰਹੇ ਹਾਂ, ਜਿਹੜੇ ਕੇਸ ਉਦੋਂ ਫੜੇ ਹੋਏ ਸੀ, ਜਿਹੜੇ ਆਪਾਂ ਪਾਏ ਆ ਜਾਂ ਕੋਈ ਰੀਅਪਲਾਈ ਕੀਤੇ ਆ, ਤੇ ਦੁਬਾਰਾ ਵੀਜ਼ੇ ਲੈ ਪਾ ਰਹੇ ਆ ਉਹਨਾਂ ਦੇ।
ਤੁਸੀਂ ਬਹੁਤ ਵਾਰ ਇਸ ਇੰਟਰਵਿਊ 'ਚ, ਪੋਡਕਾਸਟ 'ਚ ਜ਼ਿਕਰ ਕੀਤਾ ਕਿ ਪੇਸ਼ੈਂਸ ਰੱਖਣੀ ਪਊਗੀ, ਪੇਸ਼ੈਂਸ ਰੱਖਣੀ ਪਊ। ਕਾਹਲ ਕਰਦੇ ਲੋਕ ਬਹੁਤ ਜ਼ਿਆਦਾ।
ਭਾਜੀ ਬਹੁਤ ਕਾਹਲ ਭਾਜੀ, ਲੋਕ ਆ ਜਾਂਦੇ ਆ, ਮੇਰੀ ਰਿਫਿਊਜ਼ਲ ਲੱਗੀ ਹੈ, ਮੈਨੂੰ ਤੇ ਹੁਣ ਪੰਦਰਾਂ ਦਿਨ ਚ ਅਪਲਾਈ ਕਰ ਦਿਓ, ਮਹੀਨੇ ਚ ਅਪਲਾਈ ਕਰ ਦਿਓ। ਭਾਜੀ ਮਹੀਨੇ ਤੋਂ ਡੇਢ ਮਹੀਨਾ ਅੰਬੈਸੀ ਲੀਗਲੀ ਕੇਪਸ ਨੋਟ ਦੇਣ ਲਈ ਲੈਂਦੀ ਹੈ।
ਹੂੰ
ਜਦੋਂ ਉਹ ਆਣਗੇ ਉਹਦੀ ਪੂਰੀ ਪ੍ਰੋਪਰ ਸਟੱਡੀ ਹੋਊਗੀ, ਫਿਰ ਉਹਦਾ ਕੇਸ ਰੀਅਪਲਾਈ ਹੋਊਗਾ। ਜੇ ਅਸੀਂ ਨਹੀਂ ਰੀਅਪਲਾਈ ਕਰ ਸਕਦੇ ਫਿਰ ਕੈਨੇਡਾ ਲਾਇਰ ਨਾਲ ਡਿਸਕਸ ਹੋਊਗਾ, ਫਿਰ ਉਧਰੋਂ ਦੀ ਰੀਅਪਲਾਈ ਹੋਊਗਾ।
ਹੂੰ
ਭਾਜੀ ਟਾਈਮ ਤਾਂ ਲੱਗੂਗਾ ਹੀ। ਜਿਹੜਾ ਬੰਦਾ ਰਿਫਿਊਜ਼ ਆ, ਜੇ ਉਹਨੇ ਜਾਣਾ ਉਹਨੂੰ ਟਾਈਮ ਤੇ ਜਾਂ ਪੈਸਾ ਖਰਾਬ ਕਰ ਲਵੇ, ਦੂਜਾ ਏਜੰਟ ਉਸੇ ਤਰੀਕੇ ਦੇਖ ਕੇ ਹੋਰ ਤਰੀਕੇ ਲਾ ਦੂਗਾ, ਫਿਰ ਉਹਦਾ ਬੈਨ ਵੀ ਲੱਗ ਸਕਦਾ, ਵੀਜ਼ਾ ਆਉਣ ਦੇ ਚਾਂਸਸ ਤੇ ਘੱਟ ਹੈ। ਜੇ ਆਪਾਂ ਇੱਕ ਚੀਜ਼ ਨੂੰ ਪ੍ਰੋਪਰ ਸਿਸਟਮ ਨਾਲ ਲਗਾਉਣਾ, ਅੰਬੈਸੀ ਕੋਲੋਂ ਸਾਰੀ ਉਹਦੀ ਡਾਕੂਮੈਂਟੇਸ਼ਨ ਲੈ ਕੇ ਉਹਦਾ ਜਵਾਬ ਦੇ ਕੇ ਲਗਾਉਣਾ, ਫਿਰ ਤਾਂ ਭਾਜੀ ਟਾਈਮ ਲੱਗੂਗਾ ਹੀ।
ਮੈਂ ਤਾਂ ਕਹਿੰਦਾ ਲੋਕ ਪੜ੍ਹੇ ਲਿਖੇ ਨੇ, ਤੁਸੀਂ ਭਾਵੇਂ ਗੂਗਲ ਕਰਕੇ ਦੇਖਿਆ ਕਰੋ ਚੀਜ਼ਾਂ ਨੂੰ, ਕਿਤੇ ਵੀ ਫੇਕ ਡਾਕੂਮੈਂਟ ਜਾਂ ਗਲਤ ਡਾਕੂਮੈਂਟ ਦੀ ਥਾਂ ਕਿਤੇ ਵੀ ਰਿਕਮੈਂਡਡ ਨਹੀਂ ਹੋਣਾ। ਪੂਰੀ ਦੁਨੀਆ 'ਚ ਕਿਸੇ ਨੇ ਨਹੀਂ ਕਿਹਾ ਹੋਣਾ ਕਿ ਆਹ ਤਰੀਕਾ ਐ ਵੀਜ਼ਾ ਅਪਲਾਈ ਕਰ ਦਿਓ। ਫਿਰ ਤਾਂ ਮੈਨੂੰ ਲੱਗਦਾ ਕਿ ਘਰੇ ਬਹਿ ਕੇ ਫੋਟੋਸ਼ਾਪ ਕਰੀ ਜਾਓ ਤੇ ਵੀਜ਼ੇ ਲਈ ਜਾਓ ਤੁਸੀਂ।
ਭਾਜੀ ਉਹੀ ਗੱਲ ਹੈ ਨਾ ਭਾਜੀ, ਹੁਣ ਅੰਬੈਸੀ ਦੇਖ ਲਓ, ਜਿਹੜੇ ਲੋਕੀ ਇਸ ਤਰੀਕੇ ਦੇ ਕੰਮ ਕਰ ਰਹੇ ਆ, ਹੁਣ ਅੰਬੈਸੀ ਟਾਈਟ ਆ, ਹੁਣ ਕੋਈ ਬਹੁਤ ਜ਼ਿਆਦਾ ਵੀਜ਼ੇ ਤੇ ਆ ਹੀ ਨਹੀਂ ਰਹੇ ਨਾ ਜਿਹੜੇ ਲੋਕੀ ਇੱਦਾਂ ਦੇ ਕੰਮ ਕਰਦੇ ਸੀ।
ਹੂੰ
ਹੁਣ ਬਾਕੀ ਕੰਟਰੀਆਂ ਦੇਖ ਲਓ, ਕਿਸੇ ਸਕਸੈਸ ਰੇਟ ਹੈ ਭਾਜੀ ਅੱਜ ਦੀ ਡੇਟ 'ਚ ਨਹੀਂ ਹੈਗਾ ਸਕਸੈਸ ਰੇਟ ਉਹਨਾਂ ਦਾ।
ਮਤਲਬ ਫੇਕ ਡਾਕੂਮੈਂਟ ਵਾਲੇ ਦੇ ਵੀਜ਼ੇ ਨਹੀਂ ਆ ਰਹੇ ਤੁਸੀਂ ਕਹਿ ਰਹੇ ਹੋ? ਪਹਿਲਾਂ ਆ ਰਹੇ, ਪਹਿਲਾਂ ਕੋਈ ਜ਼ਮਾਨਾ ਸੀ ਲੋਕਾਂ ਨੇ ਫੇਕ ਲਾ ਲਾ ਕੇ ਵੀਜ਼ੇ ਲਏ।
ਕੋਈ ਜ਼ਮਾਨਾ ਸੀ, ਹਾਂ ਕੋਈ ਹਾਂ ਬਿਲਕੁਲ ਲਏ ਹਾਂ ਭਾਜੀ, ਲੋਕਾਂ ਨੇ ਲਏ ਭਾਜੀ, ਲੋਕਾਂ ਨੇ ਲਏ ਭਾਜੀ।
ਬੜੀ ਓਨੈਸਟੀ ਨਾਲ ਗੱਲ ਕਹਿ ਰਹੇ ਹੋ ਤੁਸੀਂ ਕਿ ਲੋਕ ਲਾਉਂਦੇ ਰਹੇ ਆ, ਲੈ
ਆਪਾਂ ਕਰਦੇ ਨਹੀਂ, ਆਪਾਂ ਕਹਿੰਦੇ ਕਲਾਇੰਟ ਨੂੰ ਤੂੰ ਫ੍ਰੀ ਵਾਲੀ I T R ਦੇ ਦੇ, ਕੋਈ ਪ੍ਰੋਬਲਮ ਨਹੀਂ ਹੈਗੀ, ਅਸੀਂ ਉੱਤੋਂ ਵੀ ਵੀਜ਼ਾ ਲਵਾਂਗੇ, ਲੈ ਲਾਂਗੇ ਭਾਜੀ।
ਆ ਜਾਂਦਾ ਉੱਤੇ ਵੀ।
ਸਾਢੇ ਸੱਤ ਲੱਖ ਤੱਕ, ਸੱਤ ਲੱਖ ਤੱਕ ਟੈਕਸ ਫਰੀ ਹੈ, ਕਿਉਂ ਨਹੀਂ ਭਾਜੀ? ਭਾਜੀ ਸੱਤ ਲੱਖ ਰੁਪਏ ਇਨਕਮ ਥੋੜ੍ਹੀ ਹੈ। ਜਿਹੜੇ ਬੰਦੇ ਦੀ ਇੱਥੇ ਜੈਨੂਅਨ ਇਨਕਮ ਪੰਜ ਜਾਂ ਛੇ ਜਾਂ ਸੱਤ ਲੱਖ ਐਨੂਅਲ ਹੈਗੀ ਹੈ, ਉਹ ਬੰਦਾ ਆਰਾਮ ਭਾਜੀ ਚਾਰ ਤੋਂ ਪੰਜ ਭਾਜੀ ਚਾਰ
ਹੂੰ ਮਤਲਬ ਜਿਹੜਾ ਸਧਾਰਨ ਬੰਦਾ ਤੀਹ ਪੈਂਤੀ ਹਜ਼ਾਰ ਰੁਪਇਆ ਮਹੀਨੇ ਦਾ ਵੀ ਕਮਾਉਂਦਾ, ਤੀਹ ਹਜ਼ਾਰ, ਉਹਦਾ ਵੀ ਕੈਨੇਡਾ ਵੀਜ਼ਾ ਆ ਜਾਂਦਾ।
ਭਾਜੀ ਮੈਂ ਤੁਹਾਨੂੰ ਦੱਸਾਂ, ਮੇਰੇ ਕੋਲ ਕਈ ਕੇਸ ਇੱਦਾਂ ਦੇ ਵੀ ਆਏ ਹੈ ਭਾਜੀ, ਓਨੈਸਟਲੀ ਦੱਸਦਾ ਪਿਆ, ਉਹਨਾਂ ਦਾ ਬੈਂਕ ਬੈਲੈਂਸ ਦੋ ਕਰੋੜ ਸੀ ਤੇ ਉਹ ਆਲਰੇਡੀ ਰਿਫਿਊਜ਼ ਹੋ ਕੇ ਆਏ ਸੀ, ਤੇ ਮੈਂ ਕੁਛ ਵੀਜ਼ੇ ਸਿਰਫ ਪੰਜ ਤੋਂ ਛੇ ਲੱਖ ਦੀ ਬੈਂਕ ਸਟੇਟਮੈਂਟ ਨਾਲ ਵੀ ਲਏ ਆ।
ਹੂੰ ਤਾਂ ਇਹ ਜ਼ਰੂਰੀ ਨਹੀਂ ਹੈ ਵੀ ਏਜੰਟ ਜਾਂਦੇ ਹੀ ਡਰਾ ਦਿੰਦੇ ਆ ਨਾ ਵੀ ਭਾਜੀ ਪੰਜਾਹ ਲੱਖ ਤਾਂ ਚਾਹੀਦਾ, ਐਫ ਡੀਆਂ ਲਿਆਓ, ਆਹ ਲਿਆਓ, ਉਹ ਲਿਆਓ, ਅਸੀਂ ਲਵਾ ਦਿਆਂਗੇ।
ਇਹ ਜ਼ਰੂਰ ਭਾਜੀ, ਇਹ ਜ਼ਰੂਰੀ ਨਹੀਂ ਹੈ ਭਾਜੀ। ਭਾਜੀ ਉਹ ਜਿਹਨੇ ਆਪਣੇ ਪੈਸੇ ਬਣਾਉਣੇ, ਉਹਨੇ ਫੰਡ ਦਾ ਕਹਿ ਕੇ ਤੁਹਾਡੇ ਕੋਲੋਂ ਲੱਖ ਰੁਪਈਆ ਪਹਿਲਾਂ ਝਾੜ ਲੈਣਾ, ਪੰਜਾਹ ਹਜ਼ਾਰ ਪਹਿਲਾਂ ਝਾੜ ਲੈਣਾ ਵੀ ਤੇਰੇ ਫੰਡ ਸ਼ੋਅ ਕਰਾਉਣੇ ਪੈਣੇ ਆ। ਜਿਹਦੇ ਪੈਸੇ ਬਣ ਰਹੇ ਕਿਉਂ ਨਹੀਂ ਕਹੇਗਾ ਭਾਜੀ?
ਤੇ ਜਿਹੜੀਆਂ ਤੁਸੀਂ ਟਰੈਵਲ ਦੀਆਂ ਕੰਟਰੀਆਂ ਕਹੀਆਂ, ਸਿੰਗਾਪੁਰ, ਦੁਬਈ, ਇੱਥੇ ਤਾਂ ਬਹੁਤ ਖਰਚ, ਮੈਂ ਫਿਰ ਇੱਥੇ ਕਿੰਨੇ ਦਿਨ ਰਹਿਣਾ ਪੈਂਦਾ?
ਹੂੰ ਮਲੇਸ਼ੀਆ, ਵੀਅਤਨਾਮ
ਮੰਨ ਲਓ ਇੱਕ ਦਿਨ ਵਾਸਤੇ ਬੰਦਾ ਗਿਆ, ਹਫਤਾ ਦਸ ਦਿਨ ਤਾਂ ਰਹੂ, ਖਰਚਾ ਬਹੁਤ ਹੋ ਜਾਊਗਾ ਉਹਦਾ।
ਭਾਜੀ ਤਿੰਨ ਦਿਨ ਇੱਕ ਕੰਟਰੀ 'ਚ ਮੋਰ ਦੈਨ ਸਫੀਸ਼ੀਐਂਟ ਹੈ। ਜੇ ਆਪਾਂ ਦੋ ਜਾਂ ਤਿੰਨ ਕੰਟਰੀਆਂ ਟੂਰ ਤੇ ਜਾ ਰਹੇ ਹਾਂ, ਸੱਤ ਅੱਠ ਦਿਨ ਦਾ ਟੂਰ ਸਫੀਸ਼ੀਐਂਟ ਹੈ। ਦੋ ਵਾਰੀ ਕਰ ਲਏ, ਇੱਕ ਵਾਰੀ ਹੁਣ ਕਰ ਲੈ ਭਾਜੀ, ਬੈਟਰ ਹੈ ਦੋ ਵਾਰੀ ਕਰੇ, ਵੈਸੇ ਇੱਕੋ ਵਾਰੀ 'ਚ ਵੀ ਜਾ ਸਕਦਾ।
ਇੱਕੋ ਵਾਰੀ 'ਚ ਵੀ ਜਾ ਸਕਦਾ ਬੰਦਾ ਤਿੰਨ ਚਾਰ ਕੰਟਰੀਆਂ, ਦੋ ਵਾਰੀ ਜਾਵੇ ਤਾਂ ਬੈਟਰ ਹੈ, ਤਾਂ ਤੁਹਾਡੀ ਟਰੈਵਲ ਹਿਸਟਰੀ ਬਣ ਜਾਂਦੀ।
ਹਾਂ ਦੋ ਵਾਰੀ ਚੱਲ ਜਾਵੇ ਬੈਟਰ ਹੈ ਭਾਜੀ। ਮਹੀਨਾ ਦੋ ਮਹੀਨੇ ਰੁੱਕ ਕੇ ਚੱਲ ਜਾਵੇ, ਮਹੀਨਾ ਦੋ ਮਹੀਨੇ ਦਾ ਗੈਪ ਪਾ ਲਵੇ, ਉਹਦੇ 'ਚ ਕੀ ਦਿੱਕਤ ਹੈ?
ਉਹ ਤੁਸੀਂ ਤਾਂ ਕਹਿ ਪੇਸ਼ੈਂਸ ਨਹੀਂ ਹੁੰਦੀ ਲੋਕਾਂ ਦੇ ਵਿੱਚ।
ਤੇ ਭਾਜੀ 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 ਜੇ ਜੈਨੂਅਨਲੀ ਸਹੀ ਤਰੀਕੇ ਸਹੀ ਵੀਜ਼ਾ ਲੈਣਾ, ਸਹੀ ਡਾਕੂਮੈਂਟਸ ਤੇ ਲੈਣਾ, ਤਾਂ ਫਿਰ ਤਾਂ ਭਾਜੀ ਪੇਸ਼ੈਂਸ ਰੱਖਣੀ ਪੈਣੀ।
ਤਾਂ ਇਹ ਬਹੁਤ ਕਲੀਅਰ ਹੈ ਕਿ ਅਸੀਂ ਉਸ ਹਾਲਾਤ 'ਚ ਅੱਜ ਬੈਠੇ ਹਾਂ ਜਿੱਥੇ ਫਸਟ ਵਰਲਡ ਕੰਟਰੀ ਦੇ, ਯੂ ਐਸ ਏ ਦੇ, ਕੈਨੇਡਾ ਦੇ, ਯੂਰਪ ਦੇ, ਯੂ ਕੇ ਦੇ ਵਿਜ਼ਟਰ ਵੀਜ਼ੇ ਪੰਜਾਬੀਆਂ ਨੂੰ ਵੀ ਮਿਲ ਰਹੇ ਹੈ ਔਰ ਵੱਡੀ ਗਿਣਤੀ 'ਚ ਮਿਲ ਰਹੇ ਹੈ।
ਭਾਜੀ ਜੇ ਜੈਨੂਅਨ ਤਰੀਕੇ ਚੱਲਾਂਗੇ ਕਿਉਂ ਨਹੀਂ ਮਿਲਣਗੇ? ਮੇਰਾ ਤੁਹਾਨੂੰ ਇੱਕ ਸਵਾਲ ਹੈ, ਤੁਸੀਂ ਜਰਨਲਿਸਟ ਹੋ, ਤੁਸੀਂ ਮਹੀਨੇ ਦਾ ਇੱਥੇ ਮੰਨ ਲਓ ਲੱਖ ਰੁਪਇਆ ਕਮਾਉਂਦੇ ਹੋ, ਬਾਰਾਂ ਲੱਖ ਰੁਪਇਆ ਕਮਾਉਂਦੇ ਹੋ, ਤੁਹਾਡੀ ਇੱਥੇ ਇਨਕਮ ਠੀਕ ਹੈਗੀ, ਤੁਸੀਂ ਬਾਹਰ ਜਾ ਕੇ ਸੈਟਲ ਕਿਉਂ ਹੋਣਾ?
ਹੂੰ
ਤੁਸੀਂ ਇੱਥੇ ਤੁਸੀਂ ਉਸ ਚੀਜ਼ ਨੂੰ ਐਮਬੈਸੀ ਅੱਗੇ ਜਸਟੀਫਾਈ ਕਰੋ, ਤੁਹਾਨੂੰ ਵੀਜ਼ਾ ਕਿਉਂ ਨਹੀਂ ਮਿਲੂਗਾ?
ਵੀ ਮੇਰਾ ਵਾਪਸ ਆਉਣ ਦਾ ਰੀਜ਼ਨ ਕੀ ਹੈ?
ਮੇਰਾ ਮੇਰਾ ਵਾਪਸ ਆਉਣ ਦਾ ਰੀਜ਼ਨ ਕੀ ਹੈ?
ਵੀ ਮੇਰਾ ਪਿੱਛੇ ਪਰਿਵਾਰ ਹੈ, ਮੈਂ ਬਿਜ਼ਨਸ ਹੈ,
ਤੁਹਾਡਾ ਭਾਜੀ ਇੱਥੇ ਪਿੱਛੇ ਵੈਲ ਸੈਟਲਡ ਬਿਜ਼ਨਸ ਹੈ, ਤੁਹਾਡੀ ਇੱਥੇ ਵੈਲ ਸੈਟਲਡ ਜੌਬ ਹੈ, ਪਲੱਸ ਤੁਹਾਡੀ ਜਾਂ ਕੋਈ ਫੈਮਿਲੀ ਇੱਥੇ ਹੈ, ਸਾਰਾ ਕੁਛ ਹੈ, ਸਾਰਾ ਸਿਸਟਮ ਹੈ, ਤੇ ਵੀਜ਼ਾ ਮਿਲਣਾ ਚਾਹੀਦਾ।
ਫੈਮਿਲੀ ਹੈ।
ਬਹੁਤ ਧੰਨਵਾਦ, ਤੁਸੀਂ ਗੱਲਬਾਤ ਕੀਤੀ, ਸਾਨੂੰ ਐਕਸਪਲੇਨ ਕੀਤਾ ਅੱਜ ਬੜੇ ਤਹੱਮਲ ਦੇ ਨਾਲ, ਨਹੀਂ ਤਾਂ ਤੁਸੀਂ ਤਲਖੀ 'ਚ ਬਹੁਤ ਕਈ ਵਾਰੀ ਗੱਲਬਾਤ ਹੋ ਜਾਂਦੀ ਹੈ ਤੁਹਾਡੇ ਨਾਲ, ਔਰ ਅੱਜ ਬੜੇ ਸ਼ਾਂਤ ਮਾਹੌਲ 'ਚ ਤੁਸੀਂ ਸਾਨੂੰ ਇਹ ਦੱਸਿਆ ਕਿ ਕਿਸ ਤਰੀਕੇ ਨਾਲ ਵੀਜ਼ਾ ਲਿਆ ਜਾ ਸਕਦਾ ਹੈ। ਔਰ ਜੇਕਰ ਵਿਜ਼ਟਰ ਵੀਜ਼ਾ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, ਸ਼ੋਰਲੀ ਇਹ ਕਹਿ ਰਹੇ ਆ ਕਿ ਦਸ ਚੋਂ ਨੌ ਵੀਜ਼ੇ ਆ ਰਹੇ ਹੈ, ਬਾਕੀ ਇਹ ਜਾਣਦੇ, ਕੋਈ ਗਰੰਟੀ ਤਾਂ ਮੇਰੇ ਖਿਆਲ ਹੁੰਦੀ ਨਹੀਂ ਭਾਜੀ ਇਸ ਗੱਲ ਦੀ।
ਭਾਜੀ, ਜੈਨੂਅਨ ਡਾਕੂਮੈਂਟੇਸ਼ਨ ਤਾਂ ਗਰੰਟੀ ਚਾਹੀਦੀ ਨਹੀਂ ਹੈਗੀ ਨਾ, ਆਪਾਂ ਜਿੰਨੀ ਵਾਰ ਮਰਜ਼ੀ ਰੀਅਪਲਾਈ ਕਰ ਸਕਦੇ ਹਾਂ, ਇਸ ਤੋਂ ਵੱਡੀ ਕੀ ਗਰੰਟੀ ਹੈ? ਮੈਨੂੰ ਇੱਕ ਚੀਜ਼ ਸਮਝਾਓ।
ਹੂੰ
ਆਪਾਂ ਇੱਕ ਚੀਜ਼ ਨੂੰ ਆਪਣੀ ਡਾਕੂਮੈਂਟੇਸ਼ਨ ਜੈਨੂਅਨ, ਆਪਾਂ ਦੂਸਰੀ ਵਾਰੀ ਰਿਪਲਾਈ ਕਰ ਸਕਦੇ ਹਾਂ, ਤੀਸਰੀ ਵਾਰੀ ਕਰ ਸਕਦੇ ਹਾਂ, ਵੀਜ਼ਾ ਆਊਗਾ ਹੀ ਨਾ, ਆਪਾਂ ਉਹਨੂੰ ਸੈਟੀਸਫਾਈ ਕਰਾਂਗੇ। ਸਾਡਾ ਕੰਮ ਹੀ ਇਹ ਹੈ ਅਫਸਰ ਨੂੰ ਸੈਟੀਸਫਾਈ ਕਰਨਾ।
ਹੂੰ
ਜੇ ਡਾਕੂਮੈਂਟੇਸ਼ਨ ਜੈਨੂਅਨ, ਅਸੀਂ ਉਹਨੂੰ ਸੈਟੀਸਫਾਈ ਕਰ ਸਕਦੇ ਹਾਂ।
ਬਿਲਕੁਲ, ਬਹੁਤ ਧੰਨਵਾਦ, ਤੁਸੀਂ ਗੱਲਬਾਤ ਕੀਤੀ, ਸਾਨੂੰ ਸਮਾਂ ਦਿੱਤਾ।
ਤੁਹਾਡੀ ਸਾਰੀ ਟੀਮ ਦਾ ਧੰਨਵਾਦ ਬਹੁਤ ਬਹੁਤ ਮੈਨੂੰ ਦੁਬਾਰਾ ਇੱਥੇ ਬੁਲਾਉਣ ਲਈ।
ਔਰ ਜੇ ਤੁਹਾਡੇ ਨਾਲ ਸੰਪਰਕ ਸਾਧਣਾ ਹੋਵੇ ਤਾਂ ਕਿਵੇਂ ਸਾਧਿਆ ਜਾ ਸਕਦਾ?
ਬਿਲਕੁਲ ਭਾਜੀ, ਮੈਂ ਆਫਿਸ ਹੁੰਦਾ ਤਕਰੀਬਨ ਰੋਜ਼, ਜਦੋਂ ਮਰਜ਼ੀ ਮੈਨੂੰ ਆ ਕੇ ਮਿਲਿਆ ਜਾ ਸਕਦਾ, ਗਿਆਰਾਂ ਬਾਰਾਂ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ।
ਜਲੰਧਰ?
ਬਿਲਕੁਲ ਜਲੰਧਰ, ਸਾਡੀ ਇੱਕੋ ਹੀ ਬ੍ਰਾਂਚ ਹੈ ਸਿਰਫ ਜਲੰਧਰ ਦੇ ਵਿੱਚ।
ਸੋ B T S ਤੋਂ ਹਰਪ੍ਰੀਤ ਸਿੰਘ ਸਾਡੇ ਨਾਲ ਗੱਲ ਕਰ ਰਹੇ ਸੀ। ਅਸੀਂ ਅੱਜ ਇਹ ਕੋਸ਼ਿਸ਼ ਕੀਤੀ ਸਮਝਣ ਦੀ ਕਿ ਕਿਵੇਂ ਵਿਜ਼ਟਰ ਵੀਜ਼ਾ ਲਵਾਇਆ ਜਾ ਸਕਦਾ ਹੈ, ਜੇ ਰਿਫਿਊਜ਼ਡ ਹੋ ਤਾਂ ਉਹਦੇ 'ਚ ਕੀ ਹੱਲ ਹੈ, ਔਰ ਜੇਕਰ ਕੈਨੇਡਾ ਤੋਂ ਖਾਸ ਤੌਰ ਤੇ ਰਿਫਿਊਜ਼ਡ ਹੋ ਔਰ ਬਹੁਤ ਜ਼ਿਆਦਾ ਮਲਟੀਪਲ ਟਾਈਮ ਸੱਤ ਅੱਠ ਵਾਰ ਰਿਫਿਊਜ਼ ਹੋ ਚੁੱਕੇ ਹੋ ਤਾਂ ਉਹਦੇ 'ਚ ਕੀ ਹੱਲ ਹੈ। ਸੋ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾਂ ਸਾਨੂੰ ਜਿਹੜਾ ਨੰਬਰ ਦਿੱਤਾ ਹੈ ਥੱਲੇ ਉਹਦੇ ਤੇ ਕਾਲ ਕਰਕੇ ਆਪਣਾ ਫੀਡਬੈਕ ਵੀ ਦੇ ਸਕਦੇ ਹੋ। ਜੇਕਰ ਹਰਪ੍ਰੀਤ ਸਿੰਘ ਹੋਣਾ ਨਾਲ ਸੰਪਰਕ ਸਾਧਨਾ ਚਾਹੁੰਦੇ ਹੋ ਤਾਂ B T S ਦਾ ਨੰਬਰ ਥੱਲੇ ਫਲੈਸ਼ ਹੋ ਰਿਹਾ ਹੈ, ਇਹਨਾਂ ਦਾ ਪਤਾ ਫਲੈਸ਼ ਹੋ ਰਿਹਾ, ਇਹਨਾਂ ਦੇ ਨਾਲ ਜਾ ਕੇ ਗੱਲਬਾਤ ਕਰ ਸਕਦੇ ਹੋ। ਕਿਸੇ ਵੀ ਬੰਦੇ ਦਾ ਇਹ ਕਹਿ ਰਹੇ ਵੀਜ਼ਾ ਲੱਗ ਸਕਦਾ ਹੈ, ਕਿਸੇ ਵੀ ਏਜ ਦੇ ਬੰਦੇ ਦਾ, ਪੂਰੀ ਫੈਮਿਲੀ ਦਾ, ਔਰ ਦੁਨੀਆ ਦੀ ਕਿਸੇ ਵੀ ਕੰਟਰੀ ਦਾ ਵੀਜ਼ਾ ਵਿਜ਼ਟਰ ਜਿਹੜਾ ਉਹ ਲਾਇਆ ਜਾ ਸਕਦਾ ਹੈ। ਧੰਨਵਾਦ।